ਗੁਰਮੁਖੀ ਤੇ ਪੈਂਤੀ ਦੇ ਵਿੱਚ ਜਾਂ ਕਹਿ ਲਓ ਕਿ ਪੰਜਾਬੀ ਬੋਲੀ ਦੇ ਵਿੱਚ ਕੀ ਫਰਕ ਹੈ?
ਕੋਈ ਵੀ ਭਾਸ਼ਾ ਹੁੰਦੀ ਨਾ, ਉਹਨੂੰ ਜਿਹਦਾ ਬੋਲਚਾਲ ਆਪਾਂ ਗੱਲ ਕਰ ਰਹੇ ਹਾਂ, ਇਹਦੇ ਵਿੱਚ ਇਹ ਬੋਲਚਾਲ ਦੀ ਭਾਸ਼ਾ ਹੋ ਗਈ ਹੈ ਨਾ, ਤੇ ਜਿਹੜੀ ਉਹਨੂੰ ਲਿਖਣ ਵਾਸਤੇ ਵਰਤੀ ਜਾਂਦੀ ਹੈ ਉਹਦੇ ਲਈ ਕੋਈ ਨਾ ਕੋਈ ਲਿਪੀ ਚਾਹੀਦੀ ਹੁੰਦੀ ਹੈ। ਜਿਵੇਂ ਹੁਣ ਜਿਹੜੀ ਪੰਜਾਬੀ ਭਾਸ਼ਾ ਹੈ, ਇਹਨੂੰ ਲਿਖਣ ਵਾਸਤੇ ਦੋ ਜਿਹੜੀਆਂ ਪ੍ਰਮੁੱਖ ਲਿਪੀਆਂ, ਇੱਕ ਗੁਰਮੁਖੀ, ਇੱਕ ਸ਼ਾਹਮੁਖੀ। ਸ਼ਾਹਮੁਖੀ ਜਿਹੜੀ ਹੈ ਜਿਹਦੇ ਵਿੱਚ ਜਿਹੜੇ ਅਰਬੀ ਫਾਰਸੀ ਦੇ ਜਿਹੜੇ ਅੱਖਰ ਨੇ ਉਹ ਵਰਤੇ ਜਾਂਦੇ ਨੇ, ਹੈ ਨਾ, ਪਾਕਿਸਤਾਨ ਜ਼ਿਆਦਾ ਵਰਤੀ ਜਾਂਦੀ ਹੈ। ਜਿਹੜੀ ਗੁਰਮੁਖੀ ਆ ਉਹ ਪੰਜਾਬ ਵਿੱਚ ਆਪਾਂ ਜਿਹੜੀ ਪੈਂਤੀ ਅੱਖਰੀ ਜਿਹੜੀ ਜਿਹੜੀ ਆਪਾਂ ਵਰਤਦੇ ਹਾਂ ਨਾ, ਸੋ ਗੁਰਮੁਖੀ ਜਿਹੜੀ ਆ ਉਹ ਪੰਜਾਬੀ ਭਾਸ਼ਾ ਨੂੰ ਲਿਖਣ ਵਾਲੀ ਲਿਪੀ ਹੈ।
ਹਰ ਤਬਕਾ ਜਿਹੜਾ ਆ ਮਾਂ ਬੋਲੀ ਦਿਵਸ ਜਿਹੜਾ ਉਹ ਮਨਾਉਂਦਾ ਆ, ਹਨਾ, ਪਰ ਫਿਰ ਵੀ ਕਿਤੇ ਨਾ ਕਿਤੇ ਇਹ ਵੀ ਹੁੰਦਾ ਆ ਕਿ ਪਹਿਲਾਂ ਸਾਡੇ ਇੱਥੇ ਪੰਜਾਬ ਦੇ ਵਿੱਚ, ਜਲੰਧਰ ਵਿੱਚ ਵੀ ਬੜੇ ਜੋਰਾਂ ਸ਼ੋਰਾਂ ਤੇ ਸ਼ੁਰੂ ਕੀਤੀਆਂ ਗਈਆਂ ਰੈਲੀਆਂ,
ਦਸ ਬਾਰਾਂ ਸਾਲ ਪਹਿਲਾਂ ਕਾਫੀ ਕੀਤਾ ਗਿਆ,
ਬੜਾ ਟ੍ਰੈਂਡ ਜਿਹਾ ਚੱਲਿਆ, ਪਰ ਹੁਣ ਇੱਕਦਮ ਸ਼ਾਂਤ।
ਦੇਸ਼ ਭਗਤੀ ਯਾਦਗਾਰ ਹਾਲ ਜਿਹੜੀ ਰੈਲੀ ਵੱਡੀ ਪਹਿਲੀ ਰੈਲੀ ਜਿਹੜੀ ਆ ਉਹ ਰੱਖੀ ਗਈ। ਚਲੋ ਮੈਂ ਨਾਮ ਨਹੀਂ ਲਵਾਂਗਾ, ਕਈ ਉੱਥੇ ਪਤਵੰਤੇ ਸੱਜਣ ਲੀਡਰ ਵਗੈਰਾ ਸਾਰੇ ਆਏ ਹਨ, ਤੇ ਉੱਥੇ ਹੁਣ ਸਟੇਜ ਤੇ ਗਾਇਕ ਕਾਫੀ ਸੱਦੇ ਗਏ ਹਨ, ਤੇ ਇੱਕ ਜਿਹੜਾ ਗਾਇਕ ਸੀ ਉਹਨੇ ਅੱਗੇ ਕਿਹਾ ਵੀ ਵੀ ਮੈਂ ਪਿਛਲੇ ਵੀਹ ਸਾਲ ਤੋਂ ਪੰਜਾਬੀ ਮਾਂ ਬੋਲੀ ਜਿਹੜੀ ਆ ਤੇ ਪੰਜਾਬੀ ਭਾਸ਼ਾ ਦੀ ਸੇਵਾ ਕਰ ਰਿਹਾ, ਮੈਂ ਇੰਨੇ ਪੈਸੇ ਜਿਹੜੇ ਆ ਉਹ ਪੰਜਾਬੀ ਭਾਸ਼ਾ ਦੀ ਸੇਵਾ ਵਿੱਚ ਲਗਾ ਦਿੱਤੇ ਹਨ। ਤੇ ਸਟੇਜ ਸਟੇਜ ਤੋਂ ਉੱਠ ਕੇ ਕਿਸੇ ਨੇ ਟੋਕ ਦਿੱਤਾ ਸੀ ਕਿ ਪੰਜਾਬੀ ਮਾਂ ਦੀ ਸੇਵਾ ਤੁਸੀਂ ਨਹੀਂ ਕਰ ਰਹੇ, ਜਿਹੜਾ ਤੁਸੀਂ ਖੱਟਿਆ ਖਾ ਰਹੇ ਹੋ ਪੰਜਾਬੀ ਮਾਂ ਬੋਲੀ ਦੇ ਖੱਟਿਆ
ਖਾ ਰਹੇ ਹੋ। St. Soldier Times ਤੇ ਮੈਂ ਹਾਂ ਜਸਪ੍ਰੀਤ ਕੌਰ ਸ਼ੇਰਗਿੱਲ ਔਰ ਹਾਜ਼ਰ ਹਾਂ ਅੱਜ ਦਾ podcast ਲੈ ਕੇ। ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਆ ਰਿਹਾ ਹੈ, ਉਸ ਦੇ ਬਾਰੇ ਗੱਲਾਂ ਕਰਾਂਗੇ ਔਰ ਗੱਲਾਂ ਕਰਨ ਦੇ ਲਈ, ਸਾਨੂੰ ਜਾਣਕਾਰੀ ਦੇਣ ਦੇ ਲਈ, ਸਾਡੇ ਗਿਆਨ ਦੇ ਵਿੱਚ ਵਾਧਾ ਕਰਨ ਦੇ ਲਈ ਮੇਰੇ ਨਾਲ ਇਸ ਵੇਲੇ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਨੇ ਪ੍ਰੋਫੈਸਰ balraj singh ਸ਼ੇਰਗਿੱਲ। ਉਹ ਵੀ ਸ਼ੇਰਗਿੱਲ ਨੇ, ਦੱਸ ਦੇਵਾਂ। ਔਰ ਸਰ, ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
Thank you, ਧੰਨਵਾਦ।
ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਦੀ ਜੇ ਗੱਲ ਕੀਤੀ ਜਾਵੇ, ਹਨਾ, ਮਾਂ ਬੋਲੀਆਂ ਤਾਂ ਸਾਰੇ ਬੋਲਦੇ ਆ, ਸਾਰੇ ਆਪਣੀ ਮਾਂ ਬੋਲੀ 'ਚ ਹੀ ਗੱਲ ਕਰਦੇ ਆ, ਫਿਰ ਇਸ ਦਿਨ ਨੂੰ ਮਨਾਉਣ ਦੀ ਜਿਹੜੀ ਆ ਲੋੜ ਕਿਉਂ ਪਈ?
ਜੀ ਆਪਾਂ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਦੀ ਗੱਲ ਕਰੀਏ, ਇਹਦੇ ਇਤਿਹਾਸ ਵੱਲ ਆਪਾਂ ਝਾਤੀ ਮਾਰੀਏ ਤੇ ਜਦੋਂ ਭਾਰਤ ਤੇ ਪਾਕਿਸਤਾਨ ਬਣਦੇ ਨੇ, ਸੋ ਬੇਸਿਕਲੀ ਆਪਾਂ ਗੱਲ ਕਰੀਏ ਤੇ ਪੰਜਾਬ ਤੇ ਬੰਗਾਲ ਦੀ ਵੰਡ ਹੁੰਦੀ ਹੈ, ਤੇ ਜਿਹੜਾ ਪਾਕਿਸਤਾਨ ਹੈ ਉਹਦੇ ਵਿੱਚ ਉਰਦੂ ਨੂੰ ਅਫੀਸ਼ੀਅਲ ਲੈਂਗੁਏਜ ਦੇ ਤੌਰ 'ਤੇ, ਅਫੀਸ਼ੀਅਲ ਭਾਸ਼ਾ ਦੇ ਤੌਰ 'ਤੇ ਯੂਜ਼ ਕਰਨ ਦੀ, ਇਸਤੇਮਾਲ ਕਰਨ ਦੀ ਜਿਹੜੀ ਹੈ ਉਹ ਅਨਾਉਂਸਮੈਂਟ ਕਰ ਦਿੱਤੀ ਜਾਂਦੀ ਹੈ। ਉਹਦੇ ਵਿਰੋਧ ਵਿੱਚ ਬੰਗਲਾਦੇਸ਼ ਵਿੱਚ ਯੂਨੀਵਰਸਿਟੀ ਆਫ ਢਾਕਾ ਜਿਹੜੀ ਹੈ, ਉੱਥੋਂ ਦੇ ਵਿਦਿਆਰਥੀ ਨੇ ਉਹ ਲੋਕਾਂ ਨੂੰ ਲਾਮਬੱਧ ਕਰਦੇ ਨੇ ਅਤੇ ਉਹ ਕਹਿੰਦੇ ਨੇ ਕਿ ਸਾਨੂੰ ਉਰਦੂ ਦੇ ਨਾਲ ਜਿਹੜੀ ਬੰਗਲਾ ਜਾਂ ਬੰਗਾਲੀ ਭਾਸ਼ਾ ਹੈ ਉਹਨੂੰ ਵੀ ਬਰਾਬਰ ਹੀ ਥਾਂ ਦਿੱਤੀ ਜਾਵੇ।
ਪਰ ਜਿਹੜੀ ਸਰਕਾਰ ਹੈ ਉਹ ਉਹਨਾਂ ਨੂੰ ਇਹ ਜਿਹੜਾ ਪ੍ਰੋਟੈਸਟ ਹੈ ਉਹਨੂੰ ਦਮਨ ਕਰਨ ਵਾਸਤੇ, ਉਹਨੂੰ ਰੋਕਣ ਵਾਸਤੇ ਇੱਕੀ ਫਰਵਰੀ ਉੱਨੀ ਸੌ ਬਵੰਜਾ ਵਾਲੇ ਦਿਨ ਉਹ ਜਿਹੜੇ ਵਿਦਿਆਰਥੀਆਂ ਦੀ ਭੀੜ ਹੁੰਦੀ ਹੈ ਉਹਦੇ 'ਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ ਅਤੇ ਪੰਜ ਵਿਦਿਆਰਥੀ, ਜਿਨ੍ਹਾਂ ਵਿੱਚੋਂ ਕਿ ਚਾਰ ਮੁਸਲਮਾਨ ਵਿਦਿਆਰਥੀ ਨੇ।
ਹੂੰ ਹੂੰ
ਅਤੇ ਸੋ ਜੇ ਆਪਾਂ ਇੱਥੋਂ ਇਹ ਗੱਲ ਵੀ ਨਿਕਲਦੀ ਹੈ ਕਿ ਜਿਹੜੀ ਭਾਸ਼ਾ ਹੈ ਉਹਨੂੰ ਆਪਾਂ ਧਰਮ ਦੇ ਨਾਲ ਜੋੜ ਕੇ ਵੀ ਜਿਹੜੀ ਪੰਜਾਬੀ ਹੈ ਸਿੱਖਾਂ ਦੀ, ਹਿੰਦੀ ਹਿੰਦੂਆਂ ਦੀ, ਹੈ ਨਾ, ਪਰ ਉੱਥੇ ਜਿਹੜੇ ਬੰਗਾਲੀ ਵਾਸਤੇ ਜਿਹੜੇ ਮੁਸਲਮਾਨ ਵਿਦਿਆਰਥੀ ਆ ਉਹ ਸ਼ਹੀਦ ਹੁੰਦੇ ਨੇ, ਸ਼ਹੀਦੀਆਂ ਪ੍ਰਾਪਤ ਕਰਦੇ ਨੇ, ਹੈ ਨਾ।
ਹਾਂਜੀ।
ਸੋ ਬੰਗਲਾਦੇਸ਼ ਵਿੱਚ ਉੱਨੀ ਸੌ ਇਕਹੱਤਰ ਬਹੱਤਰ ਤੱਕ ਜਿਹੜਾ ਆ ਉਹ ਇਹਨੂੰ ਯਾਦ ਕਰਨ ਵਾਸਤੇ ਉੱਥੇ ਜਿਹੜਾ ਇਹ ਇਹਨੂੰ ਸ਼ਹੀਦੀ ਦਿਨ ਦੇ ਤੌਰ 'ਤੇ ਉੱਥੇ ਸ਼ਹੀਦੀ ਸਮਾਰਕ ਬਣੀ ਹੋਈ ਹੈ, ਉਹ ਉਹਦੇ ਉਹਦੇ ਕੋਲ ਲੋਕ ਇਕੱਠੇ ਹੁੰਦੇ ਸਨ ਅਤੇ ਇਹਨੂੰ ਯਾਦ ਕੀਤਾ ਜਾਂਦਾ ਸੀ।
ਜੀ। ਹੂੰ ਹੂੰ
ਹੌਲੀ ਹੌਲੀ ਇਹ ਜਿਹੜੀ ਅੱਗ ਹੈ ਉਹ ਦੁਨੀਆ ਵਿੱਚ ਵੀ ਫੈਲੀ, ਲੋਕਾਂ ਨੂੰ ਪਤਾ ਲੱਗਿਆ ਇਸ ਚੀਜ਼ ਦਾ, ਅਤੇ ਦੋ ਹਜ਼ਾਰ ਸੰਨ ਵਿੱਚ ਯੂਨੈਸਕੋ ਨੇ ਇਹਨਾਂ ਦੇ ਸ਼ਹੀਦਾਂ ਦੀ ਯਾਦ ਦੇ ਵਿੱਚ ਉਹ ਮੁਕੱਰਰ ਕਰ ਦਿੱਤਾ ਅੰਤਰਰਾਸ਼ਟਰੀ ਮਾਤ ਭਾਸ਼ਾ ਦਿਵਸ ਵਾਸਤੇ।
ਦਿਵਸ ਠੀਕ ਹੈ।
ਸੋ ਇਹ ਇਹਦਾ ਇੱਕ ਪਿਛੋਕੜ ਹੈ।
ਠੀਕ ਹੈ।
ਹਾਂਜੀ।
ਤੇ ਅੱਜ ਜੇ ਆਪਾਂ ਕਹਿ ਲਓ ਕਿ ਸਾਡੀ ਮਾਂ ਬੋਲੀ ਜਿਹੜੀ ਹੈ, ਸਾਡੀ ਮਾਤ ਭਾਸ਼ਾ ਜਿਹੜੀ ਹੈ ਪੰਜਾਬੀ ਹੈ, ਹੈ ਨਾ, ਔਰ ਪੰਜਾਬ ਦੇ ਵਿੱਚ ਵੀ ਇਹ ਬੜੀ ਜੋਸ਼ੋ ਖਰੋਸ਼ ਦੇ ਨਾਲ ਮਨਾਈ ਜਾਂਦੀ ਹੈ, ਹੈ ਨਾ।
ਹਾਂਜੀ। ਹਾਂਜੀ।
ਉਹਦੇ ਪਿੱਛੇ ਕਾਰਨ ਇਹ ਵੀ ਹੈ ਕਿ ਉਹ ਕਹਿੰਦੇ ਨੇ ਕਿ ਜੇ ਅਸੀਂ ਲੋਕਾਂ ਨੂੰ ਜਾਂ ਆਪਣੇ ਬੱਚਿਆਂ ਨੂੰ ਜਾਗਰੂਕ ਨਹੀਂ ਕਰਾਂਗੇ ਤੇ ਹੋ ਸਕਦਾ ਕਿ ਸਾਡੀ ਮਾਂ ਬੋਲੀ ਜਿਹੜੀ ਉਹ ਸਾਡੇ ਤੋਂ ਖੁੱਸ ਜਾਵੇ, ਹੈ ਨਾ, ਇਹਦਾ ਪਤਨ ਹੀ ਹੋ ਜਾਵੇ, ਲੱਭੇ ਹੀ ਨਾ।
ਹਾਂਜੀ। ਹਾਂਜੀ। ਹਾਂਜੀ।
ਕਿਉਂਕਿ ਇਹ ਵੀ ਕਹਿ ਦਿੰਦੇ ਨੇ ਕਿ ਮਾਂ ਬੋਲੀ ਕਦੀ ਮਰਦੀ ਨਹੀਂ, ਪਰ ਸੰਸਕ੍ਰਿਤ ਭਾਸ਼ਾ ਦੀ ਜੇ ਅਸੀਂ ਐਗਜ਼ਾਮਪਲ ਲਈਏ, ਉਦਾਹਰਨ ਲਈਏ, ਤੇ ਸੰਸਕ੍ਰਿਤ ਭਾਸ਼ਾ ਪਹਿਲਾਂ ਲੋਕ ਬਹੁਤ ਪੜ੍ਹਦੇ ਸੀ, ਪਰ ਹੌਲੀ ਹੌਲੀ ਇਹ ਸਿਰਫ ਕਹਿ ਲਓ ਕਿ ਮੰਦਿਰਾਂ ਦੇ ਵਿੱਚ ਜਾਂ ਗੁਰਦੁਆਰਿਆਂ ਦੇ ਵਿੱਚ ਜਾਂ ਕਹਿ ਲਓ ਕਿ ਸਿਰਫ ਇੱਕ ਆਪਾਂ ਕਹਿ ਸਕਦੇ ਧਾਰਮਿਕ ਭਾਸ਼ਾ ਹੀ ਬਣ ਕੇ ਰਹਿ ਗਈ, ਹੈ ਨਾ।
ਹਾਂਜੀ। ਹਾਂਜੀ। ਬਿਲਕੁਲ ਹਾਂਜੀ। ਹਾਂਜੀ।
ਕੀ ਇਹ ਸਹੀ ਹੈ ਔਰ ਸਾਡੀ ਪੰਜਾਬੀ ਨੂੰ ਵੀ ਖਤਰਾ ਹੋ ਸਕਦਾ?
ਸ ਕਿਸੇ ਵੀ ਭਾਸ਼ਾ ਦੇ ਅਲੋਪ ਹੋਣ ਦਾ ਜਿਹੜਾ ਜਾਂ ਖਤਮ ਹੋ ਜਾਣ ਦਾ ਜਿਹੜਾ ਕਾਰਨ ਹੈ ਉਹ ਉਹਦੀ ਇਸਤੇਮਾਲ, ਉਹਦੇ ਯੂਸੇਜ 'ਤੇ ਉਹਦੇ ਵਿੱਚ ਪਿਆ ਹੁੰਦਾ।
ਹੂੰ
ਜਦੋਂ ਸੰਸਕ੍ਰਿਤ ਜਿਹੜੀ ਅਲੋਪ ਹੋਈ ਉਹਦਾ ਸਭ ਤੋਂ ਵੱਡਾ ਕਾਰਨ ਇਹੀ ਸੀ ਕਿ ਇੱਕ ਖਾਸ ਤਬਕੇ ਨੇ ਸੰਸਕ੍ਰਿਤ ਨੂੰ ਸਿਰਫ ਆਪਣੇ ਤੱਕ ਹੀ ਸੀਮਿਤ ਕਰ ਲਿਆ।
ਹੂੰ
ਜਦੋਂ ਆਮ ਲੋਕਾਂ ਤੱਕ ਉਹਨੂੰ ਵਰਜਣ ਉਹਨੂੰ ਵਰਜਣਾ ਕਰ ਦਿੱਤੀ ਗਈ ਕਿ ਸੰਸਕ੍ਰਿਤ ਤੁਸੀਂ ਇਸਤੇਮਾਲ ਨਹੀਂ ਕਰ ਸਕਦੇ, ਨਾ ਪੜ੍ਹ ਸਕਦੇ ਹੋ, ਨਾ ਸੁਣ ਸਕਦੇ ਹੋ, ਅਤੇ ਆਮ ਲੋਕਾਂ ਨੇ ਤਾਂ ਸੰਚਾਰ ਵਾਸਤੇ ਕੋਈ ਨਾ ਕੋਈ ਸਾਧਨ ਜਿਹੜਾ ਹੈ ਉਹ ਘੜਨਾ ਹੀ ਸੀ, ਕ੍ਰੀਏਟ ਕਰਨਾ ਹੀ ਸੀ।
ਹੂੰ ਹੂੰ ਕਰਨਾ ਹੀ ਸੀ ਜੀ, ਬਿਲਕੁਲ।
ਸੋ ਉਹਦੇ ਵਿੱਚੋਂ ਸੰਸਕ੍ਰਿਤ ਤੋਂ ਬਾਅਦ ਜਿਹੜੀਆਂ ਆਪਾਂ ਜਦੋਂ ਭਾਸ਼ਾ ਦਾ ਇਤਿਹਾਸ ਪੜ੍ਹਦੇ ਹਾਂ ਉਹਦੇ ਵਿੱਚ ਆਪਾਂ ਨੂੰ ਪ੍ਰਾਕ੍ਰਿਤ, ਪ੍ਰਾਕ੍ਰਿਤ ਤੋਂ ਬਾਅਦ ਅਪਭ੍ਰੰਸ਼, ਜਿਹੜੇ ਭਾਸ਼ਾ ਦੇ ਵਿਗੜੇ ਹੋਏ ਰੂਪ ਜਿਹੜੇ ਆ ਅਪਭ੍ਰੰਸ਼ਾਂ ਵਿੱਚੋਂ, ਜਿਵੇਂ ਜਿਹੜੀ ਪੰਜਾਬੀ ਆ ਉਹ ਮੈਥਲੀ ਅਤੇ ਸ਼ੌਰਸੈਨੀ ਅਤੇ ਇਹ ਜਿਹੜੇ ਅਪਭ੍ਰੰਸ਼ ਨੇ ਇਹਨਾਂ ਵਿੱਚੋਂ ਪੰਜਾਬੀ ਬਣੀ, ਹੈ ਨਾ।
ਹੂੰ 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 ਜੀ।
ਸੋ ਸੰਸਕ੍ਰਿਤ ਜਿਹੜੀ ਇਸ ਕਰਕੇ ਅਲੋਪ ਹੋ ਗਈ ਕਿਉਂਕਿ ਉਹ ਲੋਕਾਂ ਦੇ ਨਾਲ ਉਹਦਾ ਨਾਤਾ ਜਿਹੜਾ ਟੁੱਟ ਗਿਆ,
ਮਤਲਬ ਆਮ ਲੋਕਾਂ ਤੱਕ ਉਹ ਪਹੁੰਚਣ ਹੀ ਨਹੀਂ ਦਿੱਤੀ ਗਈ।
ਪਹੁੰਚਣ ਨਹੀਂ ਦਿੱਤੀ ਗਈ। ਇਸੇ ਤਰ੍ਹਾਂ ਜਿਹੜੀ ਪੰਜਾਬੀ ਆ ਉਹ ਉਹਦੇ ਮਕਬੂਲ ਹੋਰਨ ਹੋਣ ਦਾ ਕਾਰਨ ਇਹੀ ਸੀ ਕਿ ਉਹ ਪਹਿਲੀ ਗੱਲ ਤਾਂ ਆਮ ਲੋਕਾਂ ਵਿੱਚੋਂ ਹੀ ਬਣੀ ਹੋਈ ਭਾਸ਼ਾ ਸੀ, ਅਤੇ ਦੂਸਰੀ ਗੱਲ ਇਹਦੇ ਜਿਹੜੇ ਬੋਲਣ ਵਾਲੇ ਆ ਉਹ ਸਾਰੀ ਦੁਨੀਆ ਵਿੱਚ, ਹੁਣ ਜੇ ਆਪਾਂ ਫੈਕਟ ਐਂਡ ਫਿਗਰ ਚੈੱਕ ਕਰੀਏ ਤਾਂ ਦੋ ਸੌ ਦੇਸ਼ਾਂ ਵਿੱਚੋਂ ਡੇਢ ਸੌ ਤੋਂ ਵੱਧ ਮੁਲਕਾਂ ਵਿੱਚ ਜਿਹੜੇ ਆ ਪੰਜਾਬੀ ਉਹ ਵਸ ਰਹੇ ਆ, ਅਤੇ ਜਿੱਥੇ ਪੰਜਾਬੀ ਵਸ ਰਹੇ ਆ ਉੱਥੇ ਪੰਜਾਬੀ ਵੀ ਵਸੂਗੀ, ਹੈ ਨਾ।
ਜੀ। ਜੀ। ਪੰਜਾਬੀ ਜੀ। ਪੰਜਾਬੀ ਹੋਵੇਗੀ, ਬਿਲਕੁਲ।
ਯੂਨੈਸਕੋ ਦੀ ਪਿੱਛੇ ਜਿਹੇ ਰਿਪੋਰਟ ਆਈ ਅਤੇ ਉਹਦੇ ਵਿੱਚ ਉਹਨਾਂ ਨੇ ਆਉਣ ਵਾਲੇ ਪੰਜਾਹ ਸਾਲਾਂ ਵਿੱਚ ਜਿਹੜੀਆਂ ਭਾਸ਼ਾਵਾਂ ਦੇ ਖਤਮ ਹੋਣ ਦਾ ਖਦਸ਼ਾ ਹੈ ਉਹਨਾਂ ਦਾ ਜ਼ਿਕਰ ਕੀਤਾ, ਜਿਹਦੇ ਵਿੱਚ ਪੰਜਾਬੀ ਦਾ ਵੀ ਨਾਮ ਉਹਨਾਂ ਨੇ ਪਾਇਆ ਹੋਇਆ ਵੀ ਪੰਜਾਬੀ ਆਉਣ ਵਾਲੇ ਪੰਜਾਹ ਸਾਲਾਂ 'ਚ ਖਤਮ ਹੋ ਸਕਦੀ ਹੈ।
ਹੂੰ ਹੂੰ ਜੀ।
ਅਤੇ ਉਹ ਟੈਕਨੀਕਲ ਤੌਰ 'ਤੇ, ਤਕਨੀਕੀ ਤੌਰ 'ਤੇ ਦੇਖੀਏ ਤਾਂ ਉਹ ਕਿਸੇ ਹੱਦ ਤੱਕ ਉਹਨਾਂ ਦਾ ਖਦਸ਼ਾ ਜਾਇਜ਼ ਵੀ ਹੈ, ਕਿਉਂਕਿ ਆਪਾਂ ਪੰਜਾਬੀ ਖੁਦ ਆਪਣੀ ਮਾਂ ਜਿਹੜੀ ਭਾਸ਼ਾ ਆ ਉਹਨੂੰ ਆਪਾਂ ਛੱਡਦੇ ਜਾ ਰਹੇ ਹਾਂ, ਆਪਾਂ ਨੂੰ ਉਹ ਬੋਲਣ ਵਿੱਚ ਸ਼ਰਮ ਮਹਿਸੂਸ ਹੋਣ ਲੱਗ ਪਈ ਹੈ, ਹੈ ਨਾ।
ਜੀ। ਕਿਉਂਕਿ ਅੱਜ ਕੱਲ੍ਹ ਇੱਕ ਟਰੈਂਡ ਬਣ ਗਿਆ ਹੋਇਆ ਕਿ ਜਿਹੜਾ ਪੰਜਾਬੀ ਦੇ ਵਿੱਚ ਗੱਲ ਕਰੂਗਾ ਸ਼ਾਇਦ ਉਹ ਨਲਾਇਕ ਆ ਜਾਂ ਫਿਰ ਉਹ ਪੜ੍ਹਿਆ ਲਿਖਿਆ ਨਹੀਂ ਹੈ ਨਾ।
ਹਾਂਜੀ ਹਾਂਜੀ ਹਾਂਜੀ
ਔਰ ਜੇ ਤੁਸੀਂ ਕਿਸੇ ਹੋਰ ਭਾਸ਼ਾ ਦੇ ਵਿੱਚ, ਖਾਸ ਕਰਕੇ ਇੰਗਲਿਸ਼ ਦੇ ਵਿੱਚ ਕਮਿਊਨੀਕੇਟ ਕਰੋਗੇ, that means ਕਿ ਤੁਸੀਂ ਬਹੁਤ ਕੁਆਲੀਫਾਈਡ ਆ।
ਹਾਂਜੀ ਹਾਂਜੀ
ਜਦ ਕਿ ਲਿਟਰੇਚਰ ਜਿਹੜਾ ਉਹ ਚਾਹੇ ਪੰਜਾਬੀ ਹੋਵੇ, ਹਿੰਦੀ ਹੋਵੇ, ਅੰਗਰੇਜ਼ੀ ਹੋਵੇ, ਉਹ ਸਭ ਦਾ ਬਰਾਬਰ ਆ, ਸਭ ਤੁਹਾਨੂੰ ਪੜ੍ਹਨਾ ਪੈਂਦਾ।
ਹਾਂਜੀ
ਔਰ ਜਿਹੜੇ ਬੰਦੇ ਨੇ ਆਪਣੀ ਮਾਤ ਭਾਸ਼ਾ ਛੱਡ ਦਿੱਤੀ, ਮੈਨੂੰ ਲੱਗਦਾ ਕਿ ਉਹਦੇ ਪੱਲੇ ਤੇ ਫਿਰ ਕੱਖ ਵੀ ਨਹੀਂ ਰਹੂਗਾ।
ਹਾਂਜੀ ਬਿਲਕੁਲ ਬਿਲਕੁਲ। ਜੇ ਆਪਾਂ ਦੇਖੋ, ਭਾਸ਼ਾ ਕਿਸੇ ਵੀ ਦਾ ਮੁਕਾਬਲਾ ਆਪਾਂ ਦੂਸਰੇ ਨਾਲ ਨਹੀਂ ਕਰ ਸਕਦੇ। ਹਰੇਕ ਭਾਸ਼ਾ ਦਾ ਇੱਕ ਆਪਣਾ ਟਾਈਮ ਪੀਰੀਅਡ ਹੈ, ਟਾਈਮ ਲਾਈਨ ਹੈ, ਉਹਦੇ ਬੋਲਣ ਵਾਲਿਆਂ ਦੀ ਗਿਣਤੀ ਵੱਧ ਘੱਟ ਹੋ ਸਕਦੀ ਹੈ।
ਜੀ।
ਹੁਣ ਆਪਾਂ ਪੰਜਾਬੀ ਦੀ ਗੱਲ ਕਰੀਏ ਤਾਂ ਦੁਨੀਆ ਵਿੱਚ ਤਕਰੀਬਨ ਛੇ ਹਜ਼ਾਰ ਤੋਂ ਵੱਧ ਭਾਸ਼ਾਵਾਂ ਨੇ।
ਹੂੰ ਹੂੰ ਜੀ।
ਉਹਨਾਂ ਵਿੱਚ ਛੇ ਹਜ਼ਾਰ ਵਿੱਚੋਂ ਜਿਹੜੀ ਪੰਜਾਬੀ ਆ ਉਹ ਦਸਵੇਂ ਨੰਬਰ 'ਤੇ ਆਉਂਦੀ ਹੈ। ਦੁਨੀਆ ਦੀਆਂ ਛੇ ਹਜ਼ਾਰ ਭਾਸ਼ਾਵਾਂ ਵਿੱਚ ਪੰਜਾਬੀ ਦਸਵੇਂ ਨੰਬਰ 'ਤੇ ਹੈ।
ਪਾਪੂਲਰ।
ਚੌਦਾਂ ਕਰੋੜ ਇਹਨੂੰ ਬੋਲਣ ਵਾਲੇ ਨੇ ਪੰਜਾਬੀ, ਜਿਹੜੇ ਆਪਣੇ ਪਾਕਿਸਤਾਨੀ ਪੰਜਾਬ ਅਤੇ ਜ਼ਿਆਦਾ ਆਪਣੇ ਇੱਧਰਲੇ ਪੰਜਾਬ ਵਿੱਚ ਨੇ, ਅਤੇ ਇਸ ਤੋਂ ਇਲਾਵਾ ਦੁਨੀਆ ਦੇ ਹੋਰ ਮੁਲਕਾਂ 'ਚ ਕਿੰਨੇ ਕਰੋੜਾਂ ਪੰਜਾਬੀ ਜਿਹੜੇ ਵੱਸਦੇ ਨੇ, ਹੈ ਨਾ।
ਹੂੰ ਹੂੰ ਹਾਂਜੀ। ਹੂੰ ਹੂੰ ਹੂੰ
ਅਤੇ ਜੇ ਆਪਾਂ ਗੱਲ ਕਰੀਏ, ਉਹ ਯੂਨੈਸਕੋ ਦੀ ਰਿਪੋਰਟ ਆਪਣੀ ਜਗ੍ਹਾ ਠੀਕ ਹੈ, ਪਰ ਜੇ ਯੂਨੈਸਕੋ ਨੂੰ ਇਹ ਨਹੀਂ ਪਤਾ ਕਿ ਪੰਜਾਬੀ ਤਾਂ ਇਹ ਨਹੀਂ ਪਤਾ ਪੰਪ ਦੇ ਦੇ ਕੇ ਜਿਹੜਾ ਮਰਿਆ ਬੰਦਾ ਹੁੰਦਾ ਆ ਉਹਨੂੰ ਜਵਾ ਸਕਦੇ ਆ, ਅਤੇ ਪੰਜਾਬੀ ਕਿਵੇਂ ਮਰ ਸਕਦੀ ਹੈ?
ਉਹਨੂੰ ਵੀ ਜੀ ਜਿੰਦਾ ਕਰਦੇ, ਪੰਜਾਬੀ ਨੂੰ ਕਿੱਦਾਂ ਅਸੀਂ ਮਰਨ ਦੇ ਦੇਵਾਂਗੇ?
ਅਤੇ ਜੇ ਪੰਜਾਬੀ ਮਰੂਗੀ ਤਾਂ ਆਪਣੇ ਲੋਕ ਇਹਨੂੰ ਮਾਰਨਗੇ, ਹੋਰ ਕੋਈ ਬਾਹਰਲਾ ਬੰਦਾ ਨਹੀਂ ਪੰਜਾਬੀ ਨੂੰ ਮਾਰ ਸਕਦਾ।
ਉਹੀ ਘਰ ਘਰ ਦਾ ਭੇਤੀ ਲੰਕਾ ਢਾਏ, ਹੈ ਨਾ, ਜਿਹੜਾ ਮਤਲਬ ਆਪ ਹੀ ਅਸੀਂ ਆਪਣੀ ਭਾਸ਼ਾ ਨੂੰ ਮਾਰਾਂਗੇ ਤੇ ਮਰੂਗੀ, ਬਾਹਰਲਿਆਂ ਦੇ ਵਿੱਚ ਸ਼ਾਇਦ ਇੰਨੀ ਹਿੰਮਤ ਨਹੀਂ ਹੈਗੀ, ਹੈ ਨਾ।
ਬਸ ਬਸ ਬਿਲਕੁਲ। ਹਾਂਜੀ। ਬਿਲਕੁਲ ਹਾਂਜੀ ਬਿਲਕੁਲ ਬਿਲਕੁਲ।
ਔਰ ਇੱਕ ਇਹ ਵੀ ਕੰਸੈਪਟ ਹੈ ਕਿ ਸਕੂਲਸ ਜਿਹੜੇ ਨੇ ਸਾਡੇ ਇੱਥੇ, ਹੈ ਨਾ, ਖਾਸ ਕਰਕੇ ਪਹਿਲਾਂ ਤਾਂ ਹੁੰਦਾ ਸੀਗਾ ਕਿ ਛੋਟੀ ਕਲਾਸ ਦੇ ਵਿੱਚ ਹੀ ਊੜਾ ਐੜਾ, ਹੈ ਨਾ, ਲੱਗ ਜਾਂਦਾ ਸੀ ਭਾਸ਼ਾ ਲੱਗ ਜੀ, ਪਰ ਹੁਣ ਤੇ ਇੰਗਲਿਸ਼ ਜਿਹੜੀ ਸੀ ਉਹ ਮੈਨੂੰ ਅੱਜ ਵੀ ਯਾਦ ਆ ਛੇਵੀਂ ਕਲਾਸ 'ਚ ਲੱਗਦੀ ਸੀ, ਹੈ ਨਾ।
ਹਾਂਜੀ ਹਾਂਜੀ ਬਿਲਕੁਲ। ਬਿਲਕੁਲ ਬਿਲਕੁਲ ਛੇਵੀਂ 'ਚ ਹਾਂਜੀ।
ਹੁਣ ਇੰਗਲਿਸ਼ ਜਿਹੜੀ ਹੈ ਉਹ ਪਹਿਲੀ ਕਲਾਸ 'ਚ ਲੱਗਦੀ ਹੈ ਤੇ ਪੰਜਾਬੀ ਜਿਹੜੀ ਹੈ ਉਹ ਬਾਅਦ ਦੇ ਵਿੱਚ ਲੱਗਦੀ ਆ।
ਹਾਂਜੀ। ਹਾਂਜੀ।
ਤੇ ਇਹਦੇ ਨਾਲ ਨਹੀਂ ਫਰਕ ਪੈਂਦਾ, ਕਿਉਂਕਿ ਬਹੁਤ ਵਾਰੀ ਬੱਚੇ ਜਿਹੜੇ ਮੈਨੂੰ ਲੱਗਦਾ ਕਿ ਆਪਣੀ ਮਾਂ ਬੋਲੀ ਜਿਹੜੀ ਹੈ ਜਾਂ ਆਪਣੀ ਭਾਸ਼ਾ ਨੂੰ ਜ਼ਿਆਦਾ ਸਿੱਖਦੇ ਆ, ਔਰ ਬਾਕੀ ਭਾਸ਼ਾਵਾਂ ਜਿਹੜੀਆਂ ਉਹਨਾਂ ਨੂੰ ਸਿੱਖਣ ਦੇ ਲਈ ਠੀਕ ਆ ਟਾਈਮ ਲੱਗਦਾ ਆ, ਪਰ ਜੇ ਅਸੀਂ ਜੇ ਬਾਹਰਲੀ ਚੀਜ਼ ਨੂੰ ਉੱਪਰ ਥੋਪੀ ਜਾਵਾਂਗੇ, ਆਪਣੀ ਨੂੰ ਪਿੱਛੇ ਰੱਖਾਂਗੇ, ਤੇ ਉਹਦਾ ਵੀ ਨੁਕਸਾਨ ਹੋਏਗਾ।
ਹਾਂਜੀ। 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 ਇੱਕ ਪੰਜਾਬੀ ਦੀ ਕਹਾਵਤ ਹੈ ਵੀ ਧੋਬੀ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ।
ਘਾਟ ਦਾ।
ਸੋ ਆਪਣੇ ਜਿਹੜੇ ਹੁਣ ਦੇ ਵਿਦਿਆਰਥੀ ਨੇ ਉਹਨਾਂ ਨਾਲ ਜ਼ਿਆਦਾਤਰ ਇਹੀ ਕੰਮ ਹੋ ਰਿਹਾ। ਡਾਕਟਰ ਜੋਗਾ ਸਿੰਘ, ਪੰਜਾਬੀ ਯੂਨੀਵਰਸਿਟੀ ਪਟਿਆਲਾ, ਅਸੀਂ ਜਦੋਂ ਪੜ੍ਹੇ ਉਹਨਾਂ ਕੋਲੋਂ, ਉਹਨਾਂ ਨੇ ਦੱਸਿਆ ਕਿ ਇਹ ਵੀ ਯੂਨੈਸਕੋ ਦੀ ਹੀ ਰਿਪੋਰਟ ਹੈ, ਉਹਦੇ ਵਿੱਚ ਦੱਸਿਆ ਗਿਆ ਕਿ ਜਿਹੜੇ ਦੁਨੀਆ ਦੇ ਹਰ ਭਾਸ਼ਾਵਾਂ ਵਿੱਚ ਪੜ੍ਹਨ ਵਾਲੇ ਜਿਹੜੇ ਵਿਦਿਆਰਥੀ ਨੇ ਉਹਨਾਂ ਨੂੰ ਜੇਕਰ ਸ਼ੁਰੂਆਤੀ ਉਹਨਾਂ ਦੀ ਐਜੂਕੇਸ਼ਨ ਤੋਂ ਲੈ ਕੇ ਜਿੰਨੇ ਚਿਰ ਜਿੰਨੇ ਚਿਰ ਤੱਕ ਉਹਨਾਂ ਨੇ ਪ੍ਰਾਇਮਰੀ ਐਜੂਕੇਸ਼ਨ ਲੈਣੀ ਆ, ਉਹਦੇ ਵਿੱਚ ਉਹਨਾਂ ਨੂੰ ਉਹਨਾਂ ਦੀ ਮਾਤ ਭਾਸ਼ਾ ਵਿੱਚ ਹੀ ਪੜ੍ਹਾਇਆ ਜਾਵੇ।
ਜੀ। ਹੂੰ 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 ਹੂੰ
ਜਿਹੜੀ ਸਾਇੰਸ ਆ ਜਾਂ ਜਿਹੜੇ ਟੈਕਨੀਕਲ ਵਿਸ਼ੇ ਨੇ, ਉਹ ਵੀ ਉਹਨਾਂ ਦੀ ਮਾਤ ਭਾਸ਼ਾ ਵਿੱਚ ਪੜ੍ਹਾਏ ਜਾਣ ਅਤੇ ਉਹ ਵੱਧ ਤਰੱਕੀ ਕਰ ਸਕਦੇ ਨੇ ਅਤੇ ਉਹਨਾਂ ਲਈ ਦੂਸਰੀਆਂ ਭਾਸ਼ਾਵਾਂ ਸਿੱਖਣੀਆਂ ਬਾਅਦ ਵਿੱਚ ਬਹੁਤ ਸੌਖੀਆਂ ਨੇ।
ਜੀ। ਹੂੰ ਹੂੰ
ਅਤੇ ਆਪਣੇ ਇੱਥੇ ਉਲਟਾ ਹੋ ਰਿਹਾ, ਆਪਣੀ ਮਾਤ ਭਾਸ਼ਾ ਜਿਹੜੀ ਆ ਉਹ ਬਾਅਦ ਵਿੱਚ ਪੜ੍ਹਾਈ ਜਾਂਦੀ ਹੈ, ਪਹਿਲੀ ਵਿੱਚ ਜਾਂ ਦੂਜੀ ਵਿੱਚ ਲੱਗਦੀ ਹੈ, ਅਤੇ ਇੰਗਲਿਸ਼ ਜਿਹੜੀ ਆ ਅਤੇ ਉਹਨੂੰ ਜਿਹੜੀ ਆਪਾਂ ਉਹ ਸ਼ੁਰੂ ਤੋਂ
ਜੀ। ਉਹਨੂੰ ਪ੍ਰਾਇਮਰੀ ਕਹਿ ਲਓ ਚੋਇਸ ਬਣਾਉਂਦੇ ਪਏ ਆ।
ਉਹਨੂੰ ਮਤਲਬ ਫੋਕਸ ਵਿੱਚ ਲੈ ਲੈ ਆਂਦਾ ਗਿਆ, ਹੈ ਨਾ।
ਔਰ ਇਹੀ ਰੀਜ਼ਨ ਆ ਕਿ ਕਹਿੰਦੇ ਨਾ ਕਿ ਹਿੰਗਲਿਸ਼ ਔਰ ਪਿੰਗਲਿਸ਼, ਇਹ ਹਾਲ ਹੁੰਦਾ ਪਿਆ ਕਿ ਅਸੀਂ WhatsApp language ਜਿਹੜੀ ਆ ਨਾ, ਉਹਦੇ ਜੋਗੇ ਹੀ ਰਹਿ ਗਏ ਆ।
ਹਾਂਜੀ। ਹਾਂਜੀ।
ਨਾ ਸਾਨੂੰ ਪੰਜਾਬੀ ਆਉਂਦੀ ਆ, ਨਾ ਸਾਨੂੰ ਅੰਗਰੇਜ਼ੀ ਆਉਂਦੀ ਹੈ ਤੇ ਨਾ ਸਾਨੂੰ ਹਿੰਦੀ ਆਉਂਦੀ ਹੈ, ਹੈ ਨਾ?
ਬਿਲਕੁਲ। ਹਾਂਜੀ, ਬਿਲਕੁਲ।
ਬੱਚਿਆਂ ਦਾ
ਆਪਾਂ ਸਾਰਿਆਂ ਦਾ ਇੱਕ ਮਲਗੋਬਾ ਜਿਹੜਾ ਆ ਉਹ ਬਣਾ ਕੇ ਅਤੇ ਮਤਲਬ ਉਹੀ ਗੱਲ ਵੀ ਆਪਾਂ ਕਿਸੇ ਜੋਗੇ ਵੀ ਨਹੀਂ ਰਹੇ, ਆਪਾਂ ਮੁਹਾਰਤ ਕਿਸੇ ਵਿੱਚ ਹਾਸਲ ਨਹੀਂ ਕੀਤੀ, ਹੈ ਨਾ।
ਹਾਂ
ਅਤੇ ਜੇ ਆਪਾਂ ਹੁਣ ਆਪਾਂ ਆਮ ਤੌਰ 'ਤੇ ਜਿਹੜਾ ਸੁਪਨਾ ਆ ਉਹ ਆਪਣੀ ਭਾਸ਼ਾ ਵਿੱਚ ਹੀ ਦੇਖਦੇ ਹਾਂ।
ਬਿਲਕੁਲ।
ਕੋਈ ਵੀ ਬੰਦਾ ਜਿਹੜਾ ਆ ਉਹ ਸੁਪਨਾ ਆਪਣੀ ਮਾਤ ਭਾਸ਼ਾ ਵਿੱਚ ਹੀ ਦੇਖੂਗਾ।
ਜੀ। ਜੀ।
ਹੁਣ ਪੰਜਾਬੀ ਜਿਹੜੇ ਆ, ਜਿਹੜਾ ਸੁਪਨਾ ਉਹ ਪੰਜਾਬੀ 'ਚ ਦੇਖ ਰਹੇ ਆ, ਉਹ ਅੰਗਰੇਜ਼ੀ ਭਾਸ਼ਾ ਕਿਵੇਂ ਪੂਰਾ ਕਰ ਦੂਗੀ?
ਬਿਲਕੁਲ, ਇਹ ਵੀ ਫੈਕਟ ਹੈ ਔਰ ਮੈਨੂੰ ਲੱਗਦਾ ਕਿ ਜ਼ਰੂਰੀ ਹੈ ਕਿ ਗਵਰਨਮੈਂਟ ਨੋ ਡਾਊਟ ਉਹਨਾਂ ਵੱਲੋਂ ਐਫਰਟਸ ਕੀਤੇ ਜਾ ਰਹੇ ਆ, ਕਿਉਂਕਿ ਸਾਈਨ ਬੋਰਡਸ ਜਿਹੜੇ ਸੀਗੇ ਜਾਂ ਹੋਰ ਦਫ਼ਤਰਾਂ ਕਾਲਜਾਂ ਦੇ ਬਾਹਰ ਜਿਹੜੇ ਬੋਰਡ ਸੀਗੇ, ਉਹ ਕੰਪਲਸਰੀ ਕਰ ਦਿੱਤੇ ਗਏ ਕਿ ਉਹ ਪੰਜਾਬੀ ਦੇ ਵਿੱਚ ਹੋਣੇ ਚਾਹੀਦੇ ਆ, ਹਨਾ?
ਹਾਂਜੀ। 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 ਹਾਂਜੀ।
ਪਰ ਕਿਤੇ ਨਾ ਕਿਤੇ ਅਸੀਂ ਅੰਦਰ ਖਾਤੇ ਆਪਣੇ ਆਪ ਨੂੰ ਖੁਦ ਪਿੱਛੇ ਖਿੱਚ ਰਹੇ ਹਾਂ, ਹਨਾ, ਕਿ ਨਹੀਂ ਜੇ ਅਸੀਂ ਸਾਨੂੰ ਮਤਲਬ ਅਸੀਂ ਪੰਜਾਬੀ ਦੇ ਵਿੱਚ ਹੀ ਸਾਰਾ ਕੁਝ ਕਰਾਂਗੇ ਤੇ ਅਸੀਂ ਇੰਗਲਿਸ਼ 'ਚ ਪਿੱਛੇ ਰਹਿ ਜਾਵਾਂਗੇ।
ਹਾਂਜੀ। ਹਾਂਜੀ।
ਜਦ ਕਿ ਮੇਰੇ ਇੱਕ ਪ੍ਰੋਫੈਸਰ ਹੁੰਦੇ ਸੀਗੇ, ਮੇਰੇ ਸਰ ਹੁੰਦੇ ਸੀ ਡਾਕਟਰ ਕਮਲੇਸ਼ ਸਿੰਘ ਦੁੱਗਲ, ਉਹਨਾਂ ਦਾ ਇਹ ਕਹਿਣਾ ਹੁੰਦਾ ਸੀਗਾ ਕਿ ਇੱਕ ਲੈਂਗੁਏਜ ਜਿਹੜੀ ਆ ਨਾ, ਉਹਦੇ ਤੇ ਕਮਾਂਡ ਰੱਖੋ, ਬਾਕੀ ਭਾਸ਼ਾਵਾਂ ਅਸੀਂ ਸਿੱਖਣੀਆਂ ਆ।
ਹਾਂਜੀ। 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 ਬਿਲਕੁਲ।
ਜੇ ਪੰਜਾਬੀ ਆ ਤਾਂ ਅਸੀਂ ਪੰਜਾਬੀ ਵਿੱਚ ਹੀ ਸਾਰਾ ਕੁਝ ਕਰੀਏ, ਬਾਕੀ ਹਿੰਦੀ ਤੇ ਇੰਗਲਿਸ਼ ਜਿਹੜੀ ਆ ਉਹ ਅਸੀਂ ਸਿੱਖਣੀ ਆ।
ਹਾਂਜੀ।
ਔਰ ਜਦੋਂ ਅਸੀਂ ਪੰਜਾਬੀ ਨੂੰ ਨਾਲ ਮੂਹਰੇ ਰੱਖ ਕੇ ਬਾਕੀਆਂ ਨੂੰ ਨਾਲ ਲੈ ਕੇ ਤੁਰਾਂਗੇ ਤੇ ਅਸੀਂ ਅੱਗੇ ਆਟੋਮੈਟਿਕਲੀ ਵਧਾਂਗੇ, ਹੈ ਨਾ?
ਬਿਲਕੁਲ, ਹਾਂਜੀ।
ਔਰ ਮੇਰਾ ਸਵਾਲ ਇਹ ਵੀ ਹੈ ਤੁਹਾਨੂੰ ਕਿ ਜਿੱਦਾਂ ਬਹੁਤ ਵਾਰੀ ਇਹ ਵੀ ਹੁੰਦਾ ਆ ਕਿ ਘਰਾਂ ਦੇ ਵਿੱਚ ਹੀਨਤਾ ਮਹਿਸੂਸ ਕੀਤੀ ਜਾਂਦੀ ਆ, ਹੈ ਨਾ?
ਹਾਂਜੀ।
ਅਸੀਂ ਖੁਦ ਹੀ ਫੈਮਿਲੀਜ਼ ਦੇ ਵਿੱਚ ਬੱਚਿਆਂ ਨੂੰ ਡੋਰ ਬੰਦ ਕਰ ਦਿਓ, ਡੋਰ ਬੰਦ ਨਹੀਂ ਕਰ ਦਿਓ, ਡੋਰ ਕਲੋਜ਼ ਕਰ ਦਿਓ।
ਹਾਂਜੀ।
ਨਿਆਣਿਆਂ ਨੂੰ ਇਹ ਨਹੀਂ ਪਤਾ ਕਿ ਇਹ ਖੂੰਜਾ ਆ, ਹੈ ਨਾ?
ਹਾਂਜੀ।
ਨਿਆਣਿਆਂ ਨੂੰ ਇਹ ਨਹੀਂ ਪਤਾ ਹੈਗਾ ਕਿ ਨਲਕੇ ਤਾਂ ਚਲੋ ਗਾਇਬ ਹੀ ਹੋ ਗਏ ਅੱਜ ਕੱਲ੍ਹ, ਹੈ ਨਾ, ਉਹ ਹੈ ਹੀ ਨਹੀਂ, ਹੈ ਨਾ?
ਹਾਂਜੀ, ਬਿਲਕੁਲ। ਬਿਲਕੁਲ, ਹਾਂਜੀ।
ਹੋਰ ਵੀ ਬਹੁਤ ਸਾਰੇ ਲਫ਼ਜ਼ ਆ, ਜਿੱਦਾਂ ਕਾੜ੍ਹਨੀਆਂ ਪੁਰਾਣੇ ਸਮਿਆਂ 'ਚ ਹੁੰਦੀਆਂ ਸੀਗੀਆਂ, ਹੈ ਨਾ?
ਹਾਂਜੀ। ਬਿਲਕੁਲ, ਹਾਂਜੀ।
ਹੋਰ ਬਹੁਤ ਸਾਰੇ, ਚਲੋ ਚਰਖਿਆਂ ਦੀ ਤਾਂ ਮੈਂ ਗੱਲ ਹੀ ਨਹੀਂ ਕਰੂੰਗੀ ਕਿਉਂਕਿ ਸਾਡੇ ਜ਼ਮਾਨੇ ਤੋਂ ਵੀ ਪਹਿਲਾਂ ਦੇ ਚਲੇ ਗਏ।
ਹਾਂਜੀ। ਹਾਂਜੀ।
ਟਿਪੀਕਲ ਵਰਡਸ ਜਿਹੜੇ ਆ ਪੰਜਾਬੀ ਦੇ, ਥੜਾ ਹੋ ਗਿਆ, ਹੈ ਨਾ, ਹੋਰ ਕਹਿ ਸਕਦੇ ਹਾਂ ਟੋਕਰੇ ਹੋ ਗਏ।
ਹਾਂਜੀ। ਮੇਜ਼ ਸ਼ਬਦ ਨਹੀਂ ਆਪਾਂ ਵਰਤਦੇ, ਟੇਬਲ ਕਹਿੰਦੇ ਹਾਂ।
ਹਾਂ, ਕੁਰਸੀ ਨਹੀਂ ਬੋਲਦੇ, ਚੇਅਰ ਬੋਲਦੇ ਆ।
ਹਾਂਜੀ। ਹਾਂਜੀ। ਬਿਲਕੁਲ, ਬਿਲਕੁਲ, ਹਾਂਜੀ।
ਤੇ ਇਹਨਾਂ ਚੀਜ਼ਾਂ ਦੇ ਕੀ ਪ੍ਰਭਾਵ ਆ, ਕੀ ਕਰ ਸਕਦੇ ਹਾਂ ਅਸੀਂ ਕਿ
ਇਹ ਇੱਕ ਤਾਂ ਚਲੋ ਜਿੱਦਾਂ ਤੁਸੀਂ ਕਿਹਾ ਵੀ ਚਰਖੇ ਜਾਂ ਹੋਰ ਆਪਣੇ ਸੱਭਿਆਚਾਰ ਨਾਲ ਜੁੜੀ ਹੋਈਆਂ ਚੀਜ਼ਾਂ, ਹੈ ਨਾ।
ਹੂੰ
ਸੱਭਿਆਚਾਰ ਜਿਵੇਂ ਬਦਲਦਾ ਜਾਂਦਾ ਅਤੇ ਬੋਲੀ ਬਦਲਦੀ ਜਾਂਦੀ ਹੈ।
ਜੀ।
ਹੁਣ ਚਰਖੇ ਸ਼ਬਦ ਆਪਾਂ ਕੀ ਦੱਸਾਂਗੇ ਵੀ ਕੀ ਬੱਚਿਆਂ ਨੂੰ, ਕਿਉਂਕਿ ਚਰਖਾ ਲੁਪਤ ਹੀ ਹੋ ਗਿਆ ਹੁਣ ਤਾਂ, ਹੈ ਨਾ।
ਹੂੰ ਇੱਕ ਖੁਰਾ, ਮੈਨੂੰ ਯਾਦ ਖੁ- ਖੁਰਾ ਤਾਂ ਮਤਲਬ ਮੈਨੂੰ ਲੱਗਦਾ ਉਹ ਲਫ਼ਜ਼ ਜਿਹੜਾ ਉਹ ਹੈ ਹੀ ਨਹੀਂ ਹੁਣ।
ਹਾਂਜੀ। ਹਾਂਜੀ, ਬਿਲਕੁਲ, ਹਾਂਜੀ, ਬਿਲਕੁਲ।
ਕਈ ਸ਼ਬਦ ਜਿਹੜੇ ਚਲੋ ਸਮੇਂ ਦੇ ਨਾਲ ਅਲੋਪ ਹੋ ਜਾਣੇ ਉਹ ਹੋਰ ਚੀਜ਼ ਹੈ, ਹਨਾ।
ਹੂੰ ਹੂੰ
ਇੱਕ ਹੈ ਵੀ ਆਪਣੇ ਕੋਲ ਉਹਦਾ ਬਦਲ ਪੰਜਾਬੀ ਵਿੱਚ ਹੋਣ ਦੇ ਬਾਵਜੂਦ ਵੀ ਆਪਾਂ ਉਹਦੀ ਜਗ੍ਹਾ 'ਤੇ ਅੰਗਰੇਜ਼ੀ ਦੇ ਸ਼ਬਦ ਜਿਹੜੇ ਆ ਉਹ ਅਚੇਤ ਚਾਹੇ ਸੁਚੇਤ, ਚਾਹੇ ਕੌਂਸ਼ੀਅਸ ਲੈਵਲ 'ਤੇ ਚਾਹੇ ਆਪਣੇ ਅਨਕੌਂਸ਼ੀਅਸ ਲੈਵਲ 'ਤੇ ਆਪਾਂ ਜਦੋਂ ਵਰਤਦੇ ਹਾਂ, ਅਤੇ ਫਿਰ ਆਪਾਂ ਉਹੀ ਗੱਲ ਵੀ ਆਪਾਂ ਫਿਰ ਆਪਾਂ ਪੰਜਾਬੀ ਨੂੰ ਖੁਦ ਆਪਣੇ ਹੱਥੀਂ ਜਿਹੜਾ ਉਹਦਾ ਗਲਾ ਘੁੱਟ ਰਹੇ ਹਾਂ।
ਜੀ। ਹੂੰ ਹੂੰ ਬਿਲਕੁਲ।
ਹਾਂਜੀ।
ਫਰੂਟਸ ਵੀ ਜੇ ਬੱਚਿਆਂ ਨੂੰ ਖਿਲਾਉਣੇ ਆ ਤਾਂ ਮੈਂਗੋ, ਅੰਬ ਨਹੀਂ ਕਹਿਣਾ, ਸੇ ਨਹੀਂ ਕਹਿਣਾ, ਮਤਲਬ ਸੇਬ ਤਾਂ ਅਸੀਂ ਬੋਲੇ, ਸੇ ਹੀ ਬੋਲੀ ਦਾ, ਐਪਲ ਬੋਲੋ।
ਹਾਂਜੀ, ਅੰਬ ਨਹੀਂ ਕਹਿੰਦੇ ਆਪਾਂ, ਹਾਂਜੀ। ਬਿਲਕੁਲ। ਹਾਂਜੀ, ਆਪਣੇ ਦੁਆਬੇ 'ਚ ਸਿਉਂ ਕਹਿੰਦੇ ਨੇ।
ਹਾਂ।
ਅੱਛਾ, ਇਹ ਹੁਣ ਪੰਜਾਬੀ ਦੀ ਦੇਖੋ, ਮਤਲਬ ਇੰਨੇ ਛੋਟੇ ਜਿਹੇ ਖਿੱਤੇ ਦੀ ਭਾਸ਼ਾ ਹੋਣ ਦੇ ਬਾਵਜੂਦ ਵੀ ਇਹਦੇ ਵਿੱਚ ਕਿੰਨੀਆਂ ਵੱਖਰਤਾਵਾਂ ਨੇ।
ਹੂੰ ਹੂੰ
ਮੈਂ ਯੂਨੀਵਰਸਿਟੀ ਦੋ ਹਜ਼ਾਰ ਸੋਲਾਂ 'ਚ ਪੜ੍ਹਨ ਗਿਆ ਅਤੇ ਸਾਡੇ ਨਾਲ ਲੜਕਾ ਹੁੰਦਾ ਸੀ, ਅੱਜ ਕੱਲ੍ਹ ਸਰਕਾਰੀ ਮਾਸਟਰ ਹੈ ਉਹ ਗਗਨ, ਅਤੇ ਉਹ ਬੈਠਾ ਹੋਇਆ ਅਤੇ ਉਹਨੂੰ ਮੈਂ ਕਿਹਾ ਵੀ ਮੈਂ ਗੱਭੇ ਬਹਿਣਾ, ਤੂੰ ਥੋੜ੍ਹਾ ਜਿਹਾ ਬਾਹਰ ਆ ਜਾ।
ਹੂੰ ਹੂੰ
ਤਿੰਨ ਤਿੰਨ ਜਣਿਆਂ ਦੇ ਬੈਂਚ ਸੀ, ਉਹ ਮੇਰੇ ਮੂੰਹ ਵੱਲ ਦੇਖੀ ਵੀ ਇਹ ਸ਼ਬਦ ਇਹਨੇ ਕਿਹੜਾ ਬੋਲ ਦਿੱਤਾ।
ਉਹਨੂੰ ਗੱਬੇ ਨਹੀਂ ਪਤਾ ਹੋਣਾ।
ਅਤੇ ਪੰਜਾਬੀ ਦਾ ਮਾਸਟਰ ਹੈ ਅੱਜ ਕੱਲ੍ਹ ਉਹ ਨਾ। ਪਰ ਨਹੀਂ, ਜਦੋਂ ਆਪਾਂ ਆਪਣੇ ਖਿੱਤੇ 'ਚੋਂ ਬਾਹਰ ਨਿਕਲਦੇ ਹਾਂ ਫਿਰ ਪਤਾ ਲੱਗਦਾ ਵੀ ਜਿਹੜੇ ਦੁਆਬੇ ਦੇ ਸ਼ਬਦ ਆਪਾਂ ਹੁਣ ਸਿਉਂ ਕਹਿੰਦੇ ਹਾਂ, ਆਪਾਂ ਜਿਹੜਾ ਘਿਓ ਆ ਉਹਨੂੰ ਘੇ ਕਹਿੰਦੇ ਹਾਂ, ਘੇ ਪੇ
ਹਾਂਜੀ। ਕੇ ਕਹਿੰਦੇ ਆ। ਸਾਡੇ ਵਿਆਹ ਵੀ ਜਿਹੜਾ ਵਿਆਹ ਆ, ਅਸੀਂ ਵਾਹਵੇ ਨੂੰ ਆਪਣੇ ਦੁਆਬੇ ਵਾਲੇ ਬੱਬਾ ਬੋਲਦੇ ਆ ਬਹੁਤ।
ਬੱਬਾ ਬੋਲਦੇ ਹਾਂ, ਹੈ ਨਾ।
ਹਾਂ।
ਸੋ ਇਹ ਤਾਂ ਚਲੋ ਜਿਹੜੇ ਟੈਕਨੀਕਲ ਪੱਖ ਨੇ ਆਪਾਂ ਗੱਲ ਕਰੀਏ ਇਹਦੇ ਬਾਰੇ ਤਾਂ podcast ਦੀ ਪੂਰੀ ਜਿਹੜੀ ਲੜੀ ਆ, ਸੀਰੀਜ਼ ਆ, ਉਹ ਬਣ ਸਕਦੀ ਆ।
ਹੂੰ। <laughs> ਬਿਲਕੁਲ ਬਿਲਕੁਲ।
ਪਰ ਜਿਹੜੀ ਆਪਾਂ ਗੱਲ ਕਰਦੇ ਵੀ ਇੰਨੀ ਜਿਹੜੀ ਆਪਣੀ ਅਮੀਰ ਆ ਭਾਸ਼ਾ ਜਿਹੜੀ ਆ, ਮਤਲਬ ਉਹ ਕਹਿੰਦੇ ਦੋ ਕੋਹ 'ਤੇ ਭਾਸ਼ਾ ਜਿਹੜੀ ਬਦਲ ਜਾਂਦੀ ਹੈ, ਦੁਨੀਆ 'ਚ ਹੋਰ ਕਿਤੇ ਨਾ ਬਦਲੇ, ਆਪਣੀ ਜ਼ਰੂਰ ਬਦਲ ਜਾਂਦੀ ਹੈ।
ਜੀ। ਹਾਂ। ਬਿਲਕੁਲ, ਆਪਣੀ ਕਹਾਵਤ ਵੀ ਹੈ ਨਾ, ਕੋ ਕੋਹ ਤੇ ਬਦਲਦੇ ਪਾਣੀ, ਚਾਰ ਕੋਹ ਤੇ ਬਾਣੀ, ਹਨਾ।
ਹਾਂਜੀ। ਹਾਂਜੀ।
ਮਤਲਬ ਤਾਂ ਕਪੂਰਥਲੇ ਵੱਲ ਚਲੇ ਜਾਓ, ਵਾਹ ਵਾਹ ਹਰੇਕ ਲਫ਼ਜ਼ ਦੇ ਪਿੱਛੇ ਵਾਹ ਬੋਲਦੇ ਆ, ਕਈ ਤੀ ਬੋਲਦੇ ਆ, ਕਿੱਥੇ ਜੇ, ਕਿੱਧਰ ਜੇ, ਕਿੱਧਰ।
ਹਾਂਜੀ। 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 ਬਿਲਕੁਲ, ਮਾਝੇ ਦਾ ਅਤੇ ਮਾਲਵੇ ਦਾ ਤਾਂ ਬਹੁਤ ਹੀ ਫਰਕ ਹੈ।
ਹਾਂਜੀ, ਉਹ ਬਹੁਤ ਫ਼ਰਕ ਪੈ ਜਾਂਦਾ ਹਨਾ।
ਹਾਂਜੀ, ਬਿਲਕੁਲ ਜੀ।
ਇਹ ਵੀ ਡਾਇਲੈਕਟਸ ਇਹਨਾਂ ਨੂੰ ਬੋਲ ਦਿੰਦੇ ਆ ਕਿ ਹਨਾ, ਉਪਭਾਸ਼ਾਵਾਂ ਜਿਹੜੀਆਂ ਹੁੰਦੀਆਂ ਨੇ ਉਹ ਹੁੰਦੀਆਂ ਨੇ।
ਹਾਂਜੀ, ਉਪਭਾਸ਼ਾਵਾਂ ਜਾਂ ਡਾਇਲੈਕਟ ਆਪਾਂ ਇਹਨਾਂ ਨੂੰ ਕਹਿੰਦੇ ਹਾਂ। ਹਾਂਜੀ।
ਪਰ ਜੇ ਆਪਾਂ ਫਿਰ ਤੋਂ ਆ ਜਾਈਏ ਕਿ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਦੇ ਉੱਪਰ ਹੀ, ਹਨਾ, ਯੂਨੈਸਕੋ ਨੇ ਵੀ ਚਲੋ ਕਰ ਦਿੱਤਾ ਕਿ ਅਸੀਂ ਮਨਾਉਣੀ ਮਨਾਉਣੀ ਆ, ਹਨਾ।
ਹਾਂਜੀ। ਹਾਂਜੀ।
ਹਰ ਖੇਤਰ, ਹਰ ਤਬਕਾ ਜਿਹੜਾ ਆ ਮਾਂ ਬੋਲੀ ਦਿਵਸ ਜਿਹੜਾ ਉਹ ਮਨਾਉਂਦਾ ਆ, ਹਨਾ।
ਹਾਂਜੀ। ਹਾਂਜੀ।
ਪਰ ਫਿਰ ਵੀ ਕਿਤੇ ਨਾ ਕਿਤੇ ਇਹ ਵੀ ਹੁੰਦਾ ਆ ਕਿ ਪਹਿਲਾਂ ਸਾਡੇ ਇੱਥੇ ਪੰਜਾਬ ਦੇ ਵਿੱਚ, ਜਲੰਧਰ ਵਿੱਚ ਵੀ ਬੜੇ ਜ਼ੋਰਾਂ ਸ਼ੋਰਾਂ 'ਤੇ ਸ਼ੁਰੂ ਕੀਤੀਆਂ ਗਈਆਂ ਰੈਲੀਆਂ, ਹਨਾ, ਬੜਾ ਟਰੈਂਡ ਜਿਹਾ ਚੱਲਿਆ, ਪਰ ਹੁਣ ਇੱਕਦਮ ਸ਼ਾਂਤ।
ਦਸ ਬਾਰਾਂ ਸਾਲ ਪਹਿਲਾਂ ਕਾਫੀ ਕੀਤਾ ਗਿਆ, ਹਾਂਜੀ। ਹਾਂਜੀ। ਹਾਂਜੀ।
ਤੇ ਮਤਲਬ ਇਹ ਕੀ ਸੀਗਾ ਕਿ ਮਤਲਬ ਮਾਂ ਬੋਲੀ ਬਸ ਚਾਰ ਕੁ ਦਿਨ ਹੀ ਮਾਂ ਬੋਲੀ ਦੀ ਚੇਤਾ ਰਿਹਾ ਸੀ, ਯਾਦ ਆਈ ਸੀ ਤੇ ਮੁੜ ਕੇ ਮਾਂ ਬੋਲੀ।
ਮ ਮੈਨੂੰ ਯਾਦ ਹੈ ਅਸੀਂ ਅਸੀਂ ਉਦੋਂ ਕਾਲਜ ਡੀ ਏ we college ਮੈਂ ਪੜ੍ਹਦਾ ਹੁੰਦਾ ਸੀ ਅਤੇ ਜਦੋਂ ਦੇਸ਼ ਭਗਤ ਯਾਦਗਾਰ ਹਾਲ ਜਿਹੜੀ ਰੈਲੀ ਵੱਡੀ ਪਹਿਲੀ ਰੈਲੀ ਜਿਹੜੀ ਆ ਉਹ ਰੱਖੀ ਗਈ।
ਹੂੰ ਹੂੰ ਹਾਂਜੀ।
ਚਲੋ ਮੈਂ ਨਾਮ ਨਹੀਂ ਲਵਾਂਗਾ, ਕਈ ਉੱਥੇ ਪਤਵੰਤੇ ਸੱਜਣ ਲੀਡਰ ਵਗੈਰਾ ਸਾਰੇ ਆਏ ਹੈ ਨਾ।
ਹੂੰ ਹੂੰ
ਅਤੇ ਉੱਥੇ ਹੁਣ ਸਟੇਜ 'ਤੇ ਗਾਇਕ ਕਾਫੀ ਸੱਦੇ ਗਏ ਹੈ ਨਾ।
ਜੀ।
ਅਤੇ ਇੱਕ ਜਿਹੜਾ ਗਾਇਕ ਸੀ ਉਹਨੇ ਅੱਗੇ ਕਿਹਾ ਵੀ ਵੀ ਮੈਂ ਪਿਛਲੇ ਵੀਹ ਸਾਲ ਤੋਂ ਪੰਜਾਬੀ ਮਾਂ ਬੋਲੀ ਜਿਹੜੀ ਆ ਅਤੇ ਪੰਜਾਬੀ ਭਾਸ਼ਾ ਦੀ ਸੇਵਾ ਕਰ ਰਿਹਾ, ਮੈਂ ਇੰਨੇ ਪੈਸੇ ਜਿਹੜੇ ਆ ਉਹ ਪੰਜਾਬੀ ਭਾਸ਼ਾ ਦੀ ਸੇਵਾ ਵਿੱਚ ਲਗਾ ਦਿੱਤੇ ਹੈ ਨਾ। ਅਤੇ ਸਟੇਜ ਸਟੇਜ ਤੋਂ ਉੱਠ ਕੇ ਕਿਸੇ ਨੇ ਟੋਕ ਦਿੱਤਾ ਸੀ ਕਿ ਪੰਜਾਬੀ ਮਾਂ ਦੀ ਸੇਵਾ ਤੁਸੀਂ ਨਹੀਂ ਕਰ ਰਹੇ, ਜਿਹੜਾ ਤੁਸੀਂ ਖੱਟਿਆ ਖਾ ਰਹੇ ਹੋ ਪੰਜਾਬੀ ਮਾਂ ਬੋਲੀ ਦਾ ਹੀ ਖੱਟਿਆ ਖਾ ਰਹੇ।
ਹੂੰ ਮਾਂ ਬੋਲੀ ਦਾ ਹੀ ਖੱਟਿਆ ਖਾ ਰਹੇ ਹਾਂ। ਬਿਲਕੁਲ, ਇਹ 'ਚ ਕੋਈ ਸ਼ੱਕ ਵੀ ਨਹੀਂ।
ਹਾਂਜੀ
ਜੇ ਅੱਜ ਸਾਡੇ ਬਹੁਤ ਸਾਰੇ ਸਿੰਗਰ ਜਿਹੜੇ ਆ, ਗਾਇਕ ਜਿਹੜੇ ਆ, ਵਰਲਡ ਵਾਈਡ ਫੇਮਸ ਹੋਏ ਆ, ਪੰਜਾਬੀ ਭਾਸ਼ਾ ਨੂੰ ਉਹਨਾਂ ਨੇ ਕਹਿ ਲਓ ਪ੍ਰਫੁੱਲਿਤ ਕੀਤਾ, ਪਰ ਉਹ ਹੋਏ ਕਿਹਦੇ ਸਿਰ ਤੇ ਪ੍ਰਫੁੱਲਿਤ ਆ?
ਹਾਂਜੀ punjabi ਹਾਂਜੀ
ਮਾਂ ਬੋਲੀ ਦੇ ਸਿਰ ਤੇ ਹੀ ਆ।
ਬਿਲਕੁਲ ਜੀ, ਬਿਲਕੁਲ ਹਾਂਜੀ।
ਕਹਿੰਦੇ ਨੇ ਕਿ ਜਿਹੜਾ ਮਾਂ ਨੂੰ ਭੁੱਲ ਗਿਆ ਉਹਦਾ ਤੇ ਫਿਰ ਕ- ਕੱਖ ਰਿਹਾ ਹੀ ਨਹੀਂ।
ਬਿਲਕੁਲ ਹਾਂਜੀ।
ਗੱਲ ਹੋਈ ਹੈ ਮਾਂ ਬੋਲੀ ਦੀ, ਹੈ ਨਾ, ਉਸ ਦੀ ਸ਼ੁਰੂਆਤ ਕਿਸ ਤਰ੍ਹਾਂ ਹੋਈ, ਇੰਟਰਨੈਸ਼ਨਲ ਮਾਂ ਬੋਲੀ ਦਿਵਸ ਜਿਹੜਾ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਉਹ ਕਿਉਂ ਮਨਾਇਆ ਜਾਂਦਾ?
ਹਾਂਜੀ
ਮੇਰਾ ਇੱਕ ਸਵਾਲ ਇਹ ਵੀ ਹੈ ਕਿ ਸਾਡੀ ਮਾਂ ਬੋਲੀ ਜਿਹੜੀ ਉਹ ਪੰਜਾਬੀ ਹੈ, ਹੈ ਨਾ, ਔਰ ਪੰਜਾਬੀ ਮਾਂ ਬੋਲੀ ਦੀ ਉਤਪਤੀ ਜਿਹੜੀ ਹੈ ਉਹ ਕਿੱਥੋਂ ਹੋਈ, ਕਿੱਥੋਂ ਪੈਦਾ ਹੋਈ, ਹੈ ਨਾ?
ਹਾਂਜੀ ਜੀ ਹਾਂਜੀ। ਜਿਹੜੇ ਵੱਖੋ ਵੱਖਰੇ ਵਿਦਵਾਨਾਂ ਦੀਆਂ ਆਪਾਂ ਜੇ ਰਾਏ ਸੁਣੀਏ ਤਾਂ ਕਈ ਤਾਂ ਪੰਜਾਬੀ ਭਾਸ਼ਾ ਨੂੰ ਸੰਸਕ੍ਰਿਤ ਤੋਂ ਵੀ ਪੁਰਾਣੀ, ਅੱਜ ਕੱਲ੍ਹ ਜਿਹੜੀ ਨਵੀਂ ਖੋਜ ਚੱਲ ਰਹੀ ਆ, ਸੰਸਕ੍ਰਿਤ ਤੋਂ ਵੀ ਪੁਰਾਣੀ ਉਹ ਪੰਜਾਬੀ ਭਾਸ਼ਾ ਨੂੰ ਦੱਸ ਰਹੇ ਨੇ, ਹੈ ਨਾ।
ਹੂੰ ਹੂੰ ਹੂੰ
ਚਲੋ ਉਹ ਆਪਾਂ ਉੱਧਰ ਡਿ ਡਿਟੇਲ 'ਚ ਨਹੀਂ ਜਾਂਦੇ। ਜੋ ਪ੍ਰਮਾਣਿਕ ਤੌਰ 'ਤੇ ਆਪਾਂ ਨੂੰ ਪੰਜਾਬੀ ਦੇ ਹਸਤਾਖਰ ਮਿਲਦੇ ਨੇ, ਕੋਈ ਵੀ ਭਾਸ਼ਾ ਜਦੋਂ ਪੈਦਾ ਹੁੰਦੀ ਹੈ ਤਾਂ ਉਹ ਲੋਕਾਂ ਦੀ ਲੋੜ ਹੁੰਦੀ ਹੈ।
ਹੂੰ ਹੂੰ
ਲੋਕ ਆਪਣੇ ਸੰਚਾਰ ਵਾਸਤੇ ਕਿਸੇ ਵੀ ਭਾਸ਼ਾ ਨੂੰ ਘੜ ਲੈਂਦੇ ਨੇ, ਪਰ ਸਮਾਂ ਪੈਣ ਦੇ ਨਾਲ ਜਦੋਂ ਲੋਕਾਂ ਵਿੱਚ ਜਿਹੜੀ ਉਹਨਾਂ ਦਾ ਇੰਟਲੈਕਚੁਅਲ ਲੈਵਲ ਜਦੋਂ ਵੱਧਦਾ ਹੈ ਅਤੇ ਉਹਦੇ ਨਾਲ ਜਿਹੜੀ ਭਾਸ਼ਾ ਹੈ ਉਹਦੇ ਵਿੱਚ ਸਾਹਿਤ ਪੈਦਾ ਹੋਣਾ ਸ਼ੁਰੂ ਹੁੰਦਾ।
ਜੀ। ਹੂੰ ਹੂੰ ਜੀ।
ਜਿਵੇਂ ਸਭ ਤੋਂ ਪਹਿਲਾਂ ਕਿਸੇ ਵੀ ਭਾਸ਼ਾ ਵਿੱਚ ਜਦੋਂ ਸਾਹਿਤ ਪੈਦਾ ਹੋਵੇਗਾ ਤਾਂ ਆਮ ਤੌਰ 'ਤੇ ਕਵਿਤਾ ਹੀ ਪੈਦਾ ਹੁੰਦੀ ਹੈ।
ਜੀ।
ਸੋ ਪੰਜਾਬੀ ਭਾਸ਼ਾ ਦੀ ਜਿਹੜੀ ਸਭ ਤੋਂ ਪਹਿਲੀ ਕਵਿਤਾ ਜਿਹੜੀ ਆਪਾਂ ਨੂੰ ਪ੍ਰਮਾਣਿਕ ਤੌਰ 'ਤੇ ਮਿਲਦੀ ਹੈ, ਉਹ ਬਾਬਾ ਫਰੀਦ ਦੀ ਕਵਿਤਾ ਜਿਹੜੀ ਆਪਾਂ ਨੂੰ ਮਿਲਦੀ ਹੈ।
ਜੀ।
ਸੋ ਤਕਰੀਬਨ ਬਾਰ੍ਹਵੀਂ ਤੇਰ੍ਹਵੀਂ ਤੇਰ੍ਹਵੀਂ ਸਦੀ ਦੇ ਵਿੱਚ, ਪੰਜਾਬੀ ਭਾਸ਼ਾ ਤਾਂ ਬਹੁਤ ਪੁਰਾਣੀ ਹੈ, ਲੇਕਿਨ ਜੋ ਪ੍ਰਮਾਣਿਕ ਤੌਰ 'ਤੇ ਸਾਨੂੰ ਪੰਜਾਬੀ ਭਾਸ਼ਾ ਦਾ ਜਿਹੜਾ ਪਹਿਲਾ ਹਸਤਾਖਰ ਮਿਲਦਾ ਕਵਿਤਾ ਦੇ ਰੂਪ ਵਿੱਚ, ਉਹ ਬਾਬੇ ਫਰੀਦ ਦੀ ਬਾਣੀ ਹੈ ਜਿਹੜੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਵੀ ਹੈ।
ਹੂੰ ਹੂੰ ਜੀ।
ਸੋ ਬਾਬਾ ਫਰੀਦ ਜਿਹੜੇ ਆ, ਜਦੋਂ ਉਹਨਾਂ ਦੀ ਬਾਣੀ ਦੀ ਗੱਲ ਕਰੀਏ ਤਾਂ ਉਹਨਾਂ ਨੇ ਉੱਥੋਂ ਹੀ ਜਿਹੜਾ ਪੰਜਾਬੀ ਬੰਦਾ ਜਿਹੜਾ ਆ ਉਹਦੀ ਘਾੜਤ ਘੜਨੀ ਸ਼ੁਰੂ ਕਰ ਦਿੱਤੀ ਸੀ।
ਹੂੰ ਹੂੰ
ਜਦੋਂ ਆਪਣੇ ਸ਼ਲੋਕਾਂ ਵਿੱਚ ਉਹ ਕਹਿੰਦੇ ਆ, ਫਰੀਦਾ ਬਾਰ ਪਰਾਏ ਬੈਸਣਾ ਸਾਈਂ ਮੁਝੇ ਨਾ ਦੇ, ਉਹ ਕਹਿੰਦੇ ਵੀ ਮੈਨੂੰ ਕਿਸੇ ਉੱਤੇ ਨਿਰਭਰ ਨਾ ਕਰ, ਕਿਸੇ 'ਤੇ ਡਿਪੈਂਡੈਂਟ ਜਿਹੜਾ ਆ ਉਹ ਨਾ ਕਰ।
ਜੀ। ਹੂੰ ਹੂੰ ਜੀ।
ਜੇ ਤੂੰ ਇਵੇਂ ਰੱਖਸੀ ਜੀਉ ਸਰੀਰ ਉਹ ਲੇਹੋ, ਵੀ ਜੇ ਇਵੇਂ ਰੱਖਣਾ ਹੈ ਉਹਦੇ ਨਾਲੋਂ ਤਾਂ ਚੰਗਾ ਵੀ ਮੇਰੇ ਜਿੰਦ ਵਿੱਚੋਂ ਜਿਹੜੀ ਜਾਨ ਆ ਉਹ ਕੱਢ ਲਾ।
ਜਾਨ ਆ ਉਹ ਕੱਢ ਲਓ।
ਸੋ ਇਹ ਪੰਜਾਬੀਆਂ ਦੀ ਜਿਹੜੀ ਆਪਾਂ ਅਣਖ ਦੀ ਗੱਲ ਕਰਦੇ ਹਾਂ, ਉਹ ਬਾਬੇ ਫਰੀਦ ਤੋਂ ਹੀ ਸ਼ੁਰੂ ਹੋ ਚੁੱਕੀ ਸੀ।
ਬ ਸ਼ੁਰੂ ਹੋ ਗਈ ਸੀ।
ਰਹੀ ਗੱਲ ਇਹਦੀ ਡਿਵੈਲਪਮੈਂਟ ਦੀ, ਅਤੇ ਗੁਰੂ ਨਾਨਕ ਸਾਹਿਬ ਨੇ ਚਾਰ ਉਦਾਸੀਆਂ ਕੀਤੀਆਂ, ਉਹਨਾਂ ਵਿੱਚ ਸਾਰੇ ਭਗਤਾਂ ਦੀ ਬਾਣੀ ਜਿਹੜੀ ਆ ਉਹ ਥਾਂ ਥਾਂ 'ਤੇ ਜਾ ਕੇ ਇਕੱਤਰ ਕੀਤੀ।
ਹੂੰ ਹੂੰ ਹੂੰ
ਬਾਅਦ ਵਿੱਚ ਆਪਾਂ ਨੂੰ ਪਤਾ ਹੈ ਗੁਰੂ ਅਰਜਨ ਦੇਵ ਜੀ ਨੇ ਉਹ ਸਾਰੀ ਬਾਣੀ ਨੂੰ ਇਕੱਤਰ ਕਰਕੇ ਅਤੇ ਆਦਿ ਗ੍ਰੰਥ ਜਿਹੜਾ ਉਹਦੀ ਸੰਪਾਦਨਾ ਕੀਤੀ।
ਹੂੰ ਜੀ। ਜੀ।
ਗੁਰੂ ਨਾਨਕ ਦੇਵ ਜੀ ਉਹਨਾਂ ਦੀ ਬਾਣੀ ਆਪਾਂ ਪੜ੍ਹੀਏ ਤਾਂ ਉਹਦੇ ਵਿੱਚ ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਜਿਹੜੇ ਹਮਲਾਵਰ ਆ ਰਹੇ ਨੇ ਉਹਨਾਂ ਦੇ ਨਾਲ ਉਹ ਆਪਣਾ ਕਲਚਰ ਵੀ ਲੈ ਕੇ ਆ ਰਹੇ ਨੇ ਅਤੇ ਆਪਣੀ ਭਾਸ਼ਾ ਵੀ ਲੈ ਕੇ ਆ ਰਹੇ ਨੇ।
ਹੂੰ ਹੂੰ ਭਾਸ਼ਾ ਵੀ ਲੈ
ਕਿਸੇ ਵੀ ਕਲਚਰ, ਦੋ ਕਲਚਰ ਜਦੋਂ ਆਪੋ ਵਿੱਚ ਹੀ ਅਸਿਮੀਲੇਟ ਹੁੰਦੇ ਨੇ, ਮਿਲਦੇ ਨੇ, ਤਾਂ give and take the relation ਹੁੰਦਾ।
ਹੂੰ ਹੂੰ
ਕਈ ਕੁਝ ਆਪਾਂ ਸਿੱਖਦੇ ਹਾਂ, ਆਪਾਂ ਸਿਖਾਉਂਦੇ ਹਾਂ, ਹੈ ਨਾ।
ਜੀ। ਸਿੱਖਦੇ ਹਾਂ, ਸਿਖਾਉਂਦੇ ਹਾਂ।
ਪਰ ਜਿੱਦਾਂ ਜਿਵੇਂ ਆਪਾਂ ਗੱਲ ਕੀਤੀ ਕਿ ਜਦੋਂ ਆਪਾਂ ਕਿਸੇ ਹੀਣਤਾ ਵਸ ਆਪਣੇ ਕਲਚਰ ਨੂੰ, ਆਪਣੀ ਭਾਸ਼ਾ ਨੂੰ ਛੱਡ ਕੇ ਦੂਜਿਆਂ ਨੂੰ ਅਪਣਾਉਣ ਲੱਗ ਪੈਂਦੇ ਹਾਂ, ਉੱਥੇ ਆਪਣੀ ਜਿਹੜੀ ਭਾਸ਼ਾ ਹੈ ਉਹ ਮਰਨੀ ਸ਼ੁਰੂ ਹੋ ਜਾਂਦੀ ਹੈ।
ਹੂੰ ਸ਼ੁਰੂ ਹੋ ਜਾਂਦੀ ਹੈ।
ਇਸ ਦੀ ਨਿਸ਼ਾਨਦੇਹੀ ਬਾਬੇ ਨਾਨਕ ਨੇ ਆਪਣੀ ਬਾਣੀ ਵਿੱਚ ਕਰ ਦਿੱਤੀ ਸੀ, ਜਦੋਂ ਉਹ ਕਹਿੰਦੇ ਨੇ ਘਰ ਘਰ ਮੀਆਂ ਸਭਨਾ ਜੀਆਂ ਬੋਲੀ ਅਵਰ ਤੁਮਾਰੀ, ਵੀ ਤੁਸੀਂ ਘਰ ਘਰ ਵਿੱਚ ਮੀਆਂ ਸ਼ਬਦ ਜਿਹੜਾ ਆ ਉਹ ਆਪਣਾ ਸ਼ਬਦ ਨਹੀਂ, ਵੀ ਤੁਸੀਂ ਮੀਆਂ ਸ਼ਬਦ ਵਰਤਣਾ ਸ਼ੁਰੂ ਕਰ ਦਿੱਤਾ, ਤੁਸੀਂ ਦੂਸਰਾ ਕਲਚਰ ਜਿਹੜਾ ਆ ਹੀਣਤਾ ਬਸ ਆਪਣੇ ਕਲਚਰ ਨੂੰ ਛੱਡ ਕੇ, ਆਪਣੇ ਸੱਭਿਆਚਾਰ ਨੂੰ ਛੱਡ ਕੇ ਤੁਸੀਂ ਦੂਜੀ ਬੋਲੀ ਅਵਰ ਤੁਮਾਰੀ ਜਿਹੜੀ ਆ ਵਰਤਣ ਲੱਗ ਪਏ ਹੋ, ਵੀ ਇਹ ਕੋਈ ਚੰਗੀ ਗੱਲ ਨਹੀਂ।
ਹੂੰ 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 ਚੰਗੀ ਗੱਲ ਹੈ।
ਇਸੇ ਤਰ੍ਹਾਂ ਹੋਰ ਪ੍ਰਮਾਣ ਸਾਨੂੰ ਬਾਣੀ ਵਿੱਚੋਂ ਮਿਲ ਜਾਂਦੇ ਨੇ। ਅਤੇ ਪੰਜਾਬੀ ਜਿਹੜੀ ਆ ਉਹ ਜੇ ਆਪਾਂ ਮੱਧਕਾਲ ਦੀ ਗੱਲ ਕਰੀਏ, ਮੈਡੀਵਲ ਪੀਰੀਅਡ ਜਿਹੜਾ ਉਹਦੇ ਵਿੱਚ ਗੁਰੂ ਸਾਹਿਬਾਨ, ਭਗਤ ਸਾਹਿਬਾਨ ਦੀ ਬਾਣੀ, ਇਸ ਤੋਂ ਇਲਾਵਾ ਜਿਵੇਂ ਬਾਬਾ ਨਜ਼ਮੀ ਜਿਹੜਾ ਆ ਉਹ ਗੱਲ ਕਰਦਾ ਵੀ ਜਿਹੜੇ ਆਖਣ ਵਿੱਚ ਪੰਜਾਬੀ ਵੁਸਅਤ ਨਹੀਂ, ਤਹਿਜ਼ੀਬ ਨਹੀਂ, ਪੜ੍ਹ ਕੇ ਦੇਖਣ ਵਾਰਿਸ ਬੁੱਲ੍ਹਾ ਬਾਹੂ ਲਾਲ ਪੰਜਾਬੀ ਦਾ।
ਹੂੰ ਹੂੰ ਜੀ
ਸੋ ਬਾਬਾ ਵਾਰਿਸ ਸ਼ਾਹ ਜਿਹੜੇ ਆ, ਜਿਨ੍ਹਾਂ ਨੇ ਹੀਰ ਲਿਖੀ, ਉਹ ਹੀਰ ਆਪਣੇ ਆਪ ਵਿੱਚ ਇੱਕ ਪੰਜਾਬੀ ਦਾ ਕਹਿ ਲਓ ਵੀ ਮਿਸਾਲ ਹੈ, ਹੈ ਨਾ।
ਜੀ ਮਿਸਾਲ ਹੈ ਕਿ
ਜੇ ਪੰਜਾਬੀ ਸਿੱਖਣੀ ਹੋਵੇ ਤਾਂ ਆਪਾਂ ਜਿਹੜੀ ਆ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਜਿਹੜਾ ਪੁਰਾਤਨ ਸਰੂਪ ਹੈ ਪੰਜਾਬੀ ਦਾ ਉਹ ਦੇਖ ਸਕਦੇ ਹਾਂ।
ਬਿਲਕੁਲ
ਵਾਰਿਸ ਸ਼ਾਹ ਦੀ ਹੀਰ ਆਪਾਂ ਜਿਹੜੀ ਆ ਉਹ ਕਿਵੇਂ ਹੁਣ ਜਦੋਂ ਗੱਲ ਕਰਦਾ ਉਹਦੇ ਵਿੱਚ ਮੱਝਾਂ ਦੀ ਕਿਸਮਾਂ ਗਿਣਾਉਂਦਾ ਵਾਰਿਸ ਸ਼ਾਹ, ਅਤੇ ਉਹ ਮੱਝਾਂ ਦੀਆਂ ਕਈ ਕਿਸਮਾਂ ਜਿਹੜੀਆਂ ਆ ਉਹ ਕਵਿਤਾ ਦੇ ਰੂਪ 'ਚ ਗਿਣਾ ਦਿੰਦਾ।
ਜੀ ਹੂੰ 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 ਜੀ ਰੂਪ ਦੇ ਵਿੱਚ ਸੁਣਾ ਦਿੰਦੇ ਆ।
ਫਿਰ ਜਦੋਂ ਹੀਰ ਦਾ ਵਿਆਹ ਹੋ ਰਿਹਾ ਹੁੰਦਾ ਆ ਅਤੇ ਉਹ ਜਿਹੜੇ ਗਹਿਣੇ ਉਹਨੂੰ ਦੇਣੇ ਹੁੰਦੇ ਨੇ ਬਰੀ ਦੇ ਵਿੱਚ, ਹੈ ਨਾ, ਉਹ ਗਹਿਣਿਆਂ ਦੀ ਕਿਸਮਾਂ ਗਿਣਾਉਣ ਲੱਗਦਾ ਅਤੇ ਕਈ ਕਈ ਗਹਿਣਿਆਂ ਦੀ ਕਿਸਮਾਂ ਹੀ ਗਿਣਾ ਦਿੰਦਾ।
ਹੂੰ ਹੂੰ ਗਹਿਣੇ
ਸੋ ਆਪਣੇ ਆਪ 'ਚ ਇਨਸਾਈਕਲੋਪੀਡੀਆ ਇੱਕ ਉਹਨੂੰ ਆਪਾਂ ਜਿਹੜਾ ਪੰਜਾਬੀ ਦਾ ਕਹਿ ਸਕਦੇ ਹਾਂ, ਉਸ
ਪੰਜਾਬੀ ਦਾ ਕਹਿ ਸਕਦੇ ਧਰੋਹਰ ਕਹਿ ਲਓ ਕਿ ਸਾਡਾ ਖਜ਼ਾਨਾ ਆ।
ਸਾਡਾ ਖਜ਼ਾਨਾ ਉਹ ਬਿਲਕੁਲ ਜੀ, ਹੈ ਨਾ।
ਜੀ
ਚਲੋ ਆਪਾਂ ਉਹ ਉਸ ਸਮੇਂ ਜਿਹੜੀ ਆ ਉਹ ਸੋਚ ਜਿਹੜੀ ਆ ਉਹ ਇੱਕ ਪੈਟਰੀਆਰਕੀ ਜਿਹੜੀ ਮ ਮਰਦ ਪ੍ਰਧਾਨ ਸੋਚ ਸੋਚ ਜਿਹੜੀ ਸੀਗੀ ਸਮਾਜ ਦੀ, ਉਹਨੂੰ ਵੀ ਇੱਕ ਉਹਨਾਂ ਨੇ ਭੰਨਿਆ।
ਜੀ ਹੂੰ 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 ਹੂੰ
ਜਿਹੜੀ ਹੀਰ ਆ ਉਹ ਰਾਂਝੇ ਨੂੰ ਕਹਿ ਰਹੀ ਆ ਵੀ ਚੱਲ ਤੂੰ ਮੈਨੂੰ ਘਰੋਂ ਕੱਢ ਕੇ ਲੈ ਚੱਲ, ਅਤੇ ਰਾਂਝਾ ਜਿਹੜਾ ਉਹਨੂੰ ਡਰਪੋਕ ਦਿਖਾਇਆ ਗਿਆ, ਉਹ ਕਹਿੰਦਾ ਨਹੀਂ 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 ਮੈਂ ਇਹ ਇਹ ਕੰਮ ਨਹੀਂ ਕਰ ਸਕਦਾ।
<laughs> ਨਹੀਂ ਨਹੀਂ ਮੈਂ ਨਹੀਂ ਜਾਣਾ।
ਇਹ ਇਹ ਗੱਲ ਅੱਜ ਦੇ ਸਮੇਂ 'ਚ ਕੋਈ ਵੱਡੀ ਨਹੀਂ ਲੱਗਦੀ, ਪਰ ਜਦੋਂ ਆਪਾਂ ਦੇਖੀਏ ਕਿ ਇਹ ਗੱਲ ਕਦੋਂ ਕੀਤੀ ਜਾ ਰਹੀ ਆ, ਜਦੋਂ ਔਰਤਾਂ ਘੁੰਡ ਕੱਢ ਕੇ ਰੱਖਦੀਆਂ ਸਨ ਅਤੇ ਘਰ ਤੋਂ ਬਾਹਰ ਨਹੀਂ ਨਿਕਲ ਸਕਦੀਆਂ ਸੀ।
ਉਹ ਕਦੋਂ ਕਹੀ ਗਈ ਸੀ, ਕਿਹੜੇ ਜ਼ਮਾਨੇ ਦੇ? ਬਿਲਕੁਲ।
ਸੋ ਆਪਣੇ ਆਪ ਵਿੱਚ ਇਹ ਇਹ ਗੱਲਾਂ ਮਾਇਨੇ ਰੱਖਦੀਆਂ। ਕਿਸੇ ਵੀ ਕਿਰਤ ਨੂੰ, ਸਾਹਿਤਕ ਕਿਰਤ ਨੂੰ ਤੁਸੀਂ ਪੜ੍ਹਦੇ ਹੋ ਤਾਂ ਉਸ ਸਮੇਂ 'ਚ ਜਾ ਕੇ ਪੜ੍ਹਨਾ ਹੁੰਦਾ ਜਦੋਂ ਉਹ ਲਿਖੀ ਗਈ ਹੁੰਦੀ ਹੈ।
ਲਿਖੀ ਗਈ ਹੁੰਦੀ।
ਹੁਣ ਬਾਬਾ ਨਾਨਕ ਜਦੋਂ ਜਿਹੜਾ ਸ਼ਾਸਨ ਆ, ਜਿਹੜਾ ਉਸ ਸਮੇਂ ਦਾ ਕਹਿ ਲਓ ਵੀ
ਮੁਗਲ ਕਾਲ ਸੀ ਉਸ ਸਮੇਂ।
ਉਹ ਉਹਦਾ ਵਿਰੋਧ ਉਦੋਂ ਕਰ ਰਹੇ ਨੇ ਜਦੋਂ ਮਤਲਬ ਉਹ ਬੰਦੇ ਨੂੰ ਮਾਰਨ ਲੱਗਿਆਂ ਮਿੰਟ ਨਹੀਂ ਲਾਉਂਦੇ ਸੀ, ਹੈ ਨਾ। ਅਤੇ ਉਦੋਂ ਵੀ ਉਹ ਸਾਰੀ ਬਾਣੀ ਆਸਾ ਦੀ ਵਾਰ ਆਪਾਂ ਪੜ੍ਹੀਏ ਤਾਂ ਭਰੀ ਪਈ ਆ, ਉਹ ਸਿੱਧੇ ਜਾ ਕੇ ਠਾਹ ਵੱਜਦੇ ਨੇ, ਹੈ ਨਾ।
ਬਿਲਕੁਲ ਠਾਹ ਵੱਜਦੀ ਹੈ ਹਨਾ। ਬਿਲਕੁਲ ਔਰ
ਸੋ ਇਹ ਇਹੀ ਪੰਜਾਬੀ ਜਿਹੜੀ ਭਾਸ਼ਾ ਉਹਦਾ ਖਾਸਾ ਇਹੀ ਆ ਕਿ ਪੰਜਾਬੀ ਭਾਸ਼ਾ ਜਿਹੜੀ ਆ ਉਹ ਜਿੱਦਾਂ ਆਪਾਂ ਗੱਲ ਕੀਤੀ ਬਾਬੇ ਫਰੀਦ ਤੋਂ ਸ਼ੁਰੂ ਹੋ ਕੇ ਅਣਖ ਦੀ, ਪਿਆਰ ਦੀ ਭਾਸ਼ਾ ਹੈ।
ਹੂੰ
ਪਿਆਰ ਵੀ ਹੈ ਨਾਲ ਅਣਖ ਵੀ ਹੈ, ਵੀ ਜਿੱਥੇ ਦੇਣਾ ਤਾਂ ਸਿਰ ਵੀ ਦੇ ਦੇਣਾ ਅਤੇ ਜੇ ਹਾਂਜੀ ਖੜ੍ਹ ਗਏ, ਹਾਂਜੀ ਬਿਲਕੁਲ ਬਿਲਕੁਲ ਹਾਂਜੀ
ਬਿਲਕੁਲ। ਤੇ ਜਿੱਥੇ ਅੜ ਗਿਆ ਤੇ ਖੜ ਗਏ, ਮਤਲਬ ਜੋ ਹੈ ਉਹ ਹੈ, ਹਨਾ। ਔਰ ਗੁਰਮੁਖੀ ਤੇ ਪੈਂਤੀ ਦੇ ਵਿੱਚ ਜਾਂ ਕਹਿ ਲਓ ਕਿ ਪੰਜਾਬੀ ਬੋਲੀ ਦੇ ਵਿੱਚ ਕੀ ਫ਼ਰਕ ਹੈ?
ਹਾਂਜੀ ਹਾਂਜੀ ਜਿਹੜੀ ਕੋਈ ਵੀ ਭਾਸ਼ਾ ਹੁੰਦੀ ਨਾ, ਉਹਨੂੰ ਜਿੱਦਾਂ ਬੋਲਚਾਲ ਆਪਾਂ ਗੱਲ ਕਰ ਰਹੇ ਹਾਂ, ਇਹਦੇ ਵਿੱਚ ਇਹ ਬੋਲਚਾਲ ਦੀ ਭਾਸ਼ਾ ਹੋ ਗਈ, ਹੈ ਨਾ।
ਹੂੰ ਹੂੰ ਜੀ
ਅਤੇ ਜਿਹੜੀ ਉਹਨੂੰ ਲਿਖਣ ਵਾਸਤੇ ਵਰਤੀ ਜਾਂਦੀ ਹੈ ਉਹਦੇ ਲਈ ਕੋਈ ਨਾ ਕੋਈ ਲਿਪੀ ਚਾਹੀਦੀ ਹੁੰਦੀ ਹੈ।
ਜੀ
ਜਿਵੇਂ ਹੁਣ ਜਿਹੜੀ ਪੰਜਾਬੀ ਭਾਸ਼ਾ ਹੈ, ਇਹਨੂੰ ਲਿਖਣ ਵਾਸਤੇ ਦੋ ਜਿਹੜੀਆਂ ਪ੍ਰਮੁੱਖ ਲਿਪੀਆਂ ਆ, ਇੱਕ ਗੁਰਮੁਖੀ, ਇੱਕ ਸ਼ਾਹਮੁਖੀ।
ਜੀ ਜੀ
ਸ਼ਾਹਮੁਖੀ ਜਿਹੜੀ ਹੈ ਜਿਹਦੇ ਵਿੱਚ ਜਿਹੜੇ ਅਰਬੀ ਫਾਰਸੀ ਦੇ ਜਿਹੜੇ ਅੱਖਰ ਨੇ ਉਹ ਵਰਤੇ ਜਾਂਦੇ ਨੇ, ਹੈ ਨਾ।
ਹੂੰ ਹੂੰ ਹੂੰ।
ਪਾਕਿਸਤਾਨ ਜ਼ਿਆਦਾ ਵਰਤੀ ਜਾਂਦੀ ਹੈ।
ਜੀ।
ਜਿਹੜੀ ਗੁਰਮੁਖੀ ਆ ਉਹ ਪੰਜਾਬ ਵਿੱਚ ਆਪਾਂ ਜਿਹੜੀ ਪੈਂਤੀ ਅੱਖਰੀ ਜਿਹੜੀ ਜਿਹੜੀ ਆਪਾਂ ਵਰਤਦੇ ਹਾਂ ਨਾ, ਸੋ ਗੁਰਮੁਖੀ ਜਿਹੜੀ ਆ ਉਹ ਪੰਜਾਬੀ ਭਾਸ਼ਾ ਨੂੰ ਲਿਖਣ ਵਾਲੀ ਲਿਪੀ ਹੈ।
ਜੀ। ਜੀ।
ਅਤੇ ਇਹਨੂੰ ਇਹਦਾ ਇਹਦੇ ਇਤਿਹਾਸ ਦੀ ਆਪਾਂ ਗੱਲ ਕਰੀਏ ਤਾਂ ਪੰਜਾਬੀ ਦੇ ਜਿਹੜੇ ਲਿਪੀ ਦੇ ਅੱਖਰ ਸਨ ਉਹ ਪਹਿਲਾਂ ਵੀ ਹੋਂਦ ਵਿੱਚ ਸਨ, ਗੁਰੂ ਸਾਹਿਬ ਤੋਂ ਪਹਿਲਾਂ ਵੀ, ਪਰ ਉਹ ਕਿਸੇ ਤਰ੍ਹਾਂ ਵੀ ਸੰਯੋਜਿਤ ਰੂਪ 'ਚ ਆਪਾਂ ਨੂੰ ਨਹੀਂ ਮਿਲਦੇ।
ਹੂੰ ਜੀ। ਜੀ।
ਗੁਰੂ ਅਰਜਨ ਦੇਵ ਗੁਰੂ ਅੰਗਦ ਦੇਵ ਜੀ ਨੇ ਜਿਹੜੇ ਇਹ ਪੈਂਤੀ ਅੱਖਰ ਨੇ ਇਹਨਾਂ ਨੂੰ ਇੱਕ ਸੰਯੋਗ ਇਕੱਠੇ ਕਰਕੇ ਇਹਨਾਂ ਦੀ ਇਕੱਤਰਿਤ ਕੀਤਾ, ਇਹਨਾਂ ਦੀ ਲਿਪੀ ਬਣਾਈ ਅਤੇ ਇੱਕ ਉਹ ਲਿਪੀ ਤਿਆਰ ਕੀਤੀ ਜਿਹੜੀ ਸਾਇੰਟੀਫਿਕ ਹੈ, ਜਿਹੜੀ ਪੰਜਾਬੀ ਭਾਸ਼ਾ ਜਿਹੜੀ ਬੋਲਣ ਵਾਲੀ ਉਹਨੂੰ ਬਿਲਕੁਲ ਸਹੀ ਰੂਪ ਹੈ, ਸਾਇੰਟੀਫਿਕ ਰੂਪ 'ਚ ਉਹਨੂੰ ਆਪਾਂ ਲਿਖ ਸਕਦੇ ਹਾਂ।
ਇਕੱਠੇ ਇਕੱਤਰਿਤ ਕੀਤਾ ਉਹਨਾਂ ਨੂੰ, ਇਕੱਠੇ ਕੀਤਾ। ਜੀ। ਲੈ ਕੇ ਆਏ, ਠੀਕ ਹੈ।
ਜੀ।
ਸ਼ਾਹਮੁਖੀ ਜਿਹੜੀ ਹੈ ਉਹ ਪਾਕਿਸਤਾਨ ਦੇ ਵਿੱਚ ਜ਼ਿਆਦਾ ਵਰਤੀ ਜਾਂਦੀ ਹੈ, ਹੈ ਨਾ?
ਜੀ, ਉਹ ਪਾਕਿਸਤਾਨ ਜ਼ਿਆਦਾ ਵਰਤੀ ਜਾਂਦੀ ਹੈ।
ਕਿਉਂਕਿ ਉਹਦੇ 'ਚ ਫਿਰ ਫਾਰਸੀ, ਉਰਦੂ ਇਹੋ ਜਿਹੀਆਂ ਭਾਸ਼ਾਵਾਂ ਜਿਹੜੀਆਂ ਉਹ ਮਿਕਸ ਹੋ ਜਾਂਦੀਆਂ।
ਨਹੀਂ, ਲਿਖੀ ਤਾਂ ਪੰਜਾਬੀ ਜਾਂਦੀ ਹੈ ਸ਼ਾਹਮੁਖੀ ਵਿੱਚ ਵੀ, ਪਰ ਉਹ ਜਿਹੜੀ ਉਹਦੀ ਵਰਣਮਾਲਾ ਜਿਹੜੇ ਅੱਖਰ ਨੇ ਉਹ ਜਿਹੜੇ ਆ ਉਹ ਅਰਬੀ ਵਾਲੇ ਨੇ।
ਠੀਕ। ਹੂੰ। ਠੀਕ ਆ।
ਜੀ।
ਮਤਲਬ ਉਹ ਕਹਿੰਦੇ ਕਿ ਜਿੱਦਾਂ ਦਾ ਮਾਹੌਲ ਹੋਵੇ, ਜਿਹੋ ਜਿਹਾ ਜਗ੍ਹਾ ਹੋਵੇ, ਫਿਰ ਉਸ ਦਾ ਵੀ ਇੰਪੈਕਟ ਪੈਂਦਾ ਹੈ ਉਹਦੇ ਉੱਪਰ, ਉਸ ਦਾ ਵੀ ਅਸਰ ਪੈਂਦਾ ਹੈ, ਹਨਾ?
ਜੀ, ਆਪਾਂ ਇਹ ਵੀ ਕਹਿ ਸਕਦੇ ਕੁਝ ਉਹ ਰਾਜਨੀਤੀ ਦੀ ਭੇਂਟ ਚੜ੍ਹ ਗਿਆ ਜਿੱਦਾਂ ਹੈ ਨਾ, ਮਤਲਬ ਵੈਸੇ ਜੋ ਵਿਦਵਾਨ ਮੰਨਦੇ ਨੇ ਕਿ ਪੰਜਾਬੀ ਨੂੰ ਲਿਖਣ ਵਾਸਤੇ ਸਭ ਤੋਂ ਜਿਹੜੀ ਸਾਇੰਟੀਫਿਕ ਲਿਪੀ ਆ ਉਹ ਗੁਰਮੁਖੀ ਹੀ ਆ, ਪਰ ਉਹ ਗੁਰਮੁਖੀ ਜਦੋਂ ਸਿੱਖੀ ਨਾਲ ਜੋੜ ਦਿੱਤੀ ਜਾਂਦੀ ਆ ਉਹ ਕਹਿੰਦੇ ਵੀ ਅਸੀਂ ਤਾਂ ਇਹ ਵਰਤਣੀ ਨਹੀਂ, ਹੈ ਨਾ, ਇਸ ਕਰਕੇ ਵੀ ਇਹ ਵੀ ਕਾਰਨ ਹੈ।
ਜੀ। ਵਰਤਣੀ ਨਹੀਂ, ਉਹ ਥੋੜਾ ਰਿਜਿਡ ਹੋ ਜਾਂਦੇ ਆ, ਸੈਂਟੀਮੈਂਟਸ ਆ ਜਾਂਦੇ ਆਪਣੇ ਆਪਣੇ, ਹਨਾ?
ਜੀ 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 ਜੀ।
ਨਹੀਂ, ਬਹੁਤ ਅੱਛਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਹਨਾ, ਔਰ ਤੁਸੀਂ ਸਾਨੂੰ ਇੰਨੀ ਜਾਣਕਾਰੀ ਦਿੱਤੀ, ਹਨਾ, ਔਰ ਉਮੀਦ ਹੈ ਕਿ ਸਾਡਾ ਜਿਹੜਾ ਇਸ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਦੇ ਉੱਪਰ ਜਿਹੜਾ ਅਸੀਂ ਅੱਜ ਦਾ ਇਹ podcast ਕੀਤਾ ਹੈ, ਬਹੁਤ ਸਾਡੇ ਜਿਹੜੇ ਸਰੋਤੇ ਨੇ ਜਿਹੜੇ ਕਿ ਮਾਂ ਬੋਲੀ ਦੇ ਨਾਲ ਪਿਆਰ ਕਰਦੇ ਨੇ, ਉਹਨਾਂ ਨੂੰ ਜ਼ਰੂਰ ਪਸੰਦ ਆਵੇਗਾ, ਹਨਾ।
ਹਾਂਜੀ। ਧੰਨਵਾਦ ਜੀ। ਹਾਂਜੀ। ਹਾਂਜੀ। ਹਾਂਜੀ, ਧੰਨਵਾਦ ਜੀ।
ਸ਼ੁਕਰੀਆ ਬਹੁਤ ਬਹੁਤ।